ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ tradinginpunjabi YouTube channel ਦੇ ਵਿੱਚ। ਤੇ ਹਾਜ਼ਰ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੀਂ ਸੀਰੀਜ਼ ਲੈ ਕੇ ਸ਼ੁਰੂ ਕਰਨ ਜਾ ਰਹੇ ਹਾਂ। ਇਹ ਵੀਡੀਓਜ਼ ਹੋਣਗੀਆਂ ਹੈਜਿੰਗ ਦੇ ਉੱਤੇ। ਜਿਹੜੇ ਵੀ ਲੋਕ ਫਿਊਚਰ ਐਂਡ ਆਪਸ਼ਨ ਦੇ ਵਿੱਚ ਕੰਮ ਕਰਦੇ ਆ ਔਰ ਬਹੁਤ ਜ਼ਿਆਦਾ ਲਾਸ ਕਮਾਈ ਜਾ ਰਹੇ ਆ, ਉਹਨਾਂ ਵਾਸਤੇ ਆ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਆ। ਪਲੀਜ਼ ਵੀਡੀਓ ਨੂੰ ਤੁਸੀਂ ਉਦੋਂ ਵੇਖਿਓ ਜਦੋਂ ਤੁਹਾਡੇ ਕੋਲ ਟਾਈਮ ਹੈਗਾ, ਠੀਕ ਹੈ ਨਾ। ਵੀਡੀਓ ਅੱਜ ਦੀ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਆ ਆਮ ਵੀਡੀਓਜ਼ ਦੇ ਨਾਲੋਂ, ਬਟ ਇਹਦੇ ਵਿੱਚ ਮੈਂ ਕੁਝ ਇਹੋ ਜਿਹੀਆਂ ਗੱਲਾਂ ਤੁਹਾਨੂੰ ਦੱਸਾਂਗਾ ਜਿਹੜੀਆਂ ਕਿ ਬਹੁਤ ਹੀ ਜ਼ਰੂਰੀ ਹੈਗੀਆਂ ਤੁਹਾਡੀ ਟ੍ਰੇਡਿੰਗ ਲਈ। ਅਗਰ ਤੁਹਾਡਾ ਅਨਲਿਮਿਟਿਡ ਲਾਸ ਚੱਲਣ ਡਿਆ ਤਾਂ ਤੁਸੀਂ ਉਹਨਾਂ ਲੋਸਿਸ ਨੂੰ ਕਿੱਦਾਂ ਪ੍ਰੋਟੈਕਟ ਕਰ ਸਕਦੇ ਹੋ, ਠੀਕ ਹੈ। ਔਰ ਲਾਸਟ ਪਾਰਟ ਜਿਹੜੇ ਆ ਹੋਣਗੇ ਨਾ, 10-15 ਮਿੰਟ ਜਿਹੜੇ ਲਾਸਟ ਵਾਲੇ ਆ, ਉਹਨਾਂ ਨੂੰ ਵੀ ਜ਼ਰੂਰ ਵੇਖਿਓ, ਕਿਉਂਕਿ ਉਹਨਾਂ ਵਿੱਚ ਇੱਕ ਇਹੋ ਜਿਹੀ ਟ੍ਰਿਕ ਆ ਜਿਹੜੀ ਆਮ ਸਾਨੂੰ YouTube ਦੇ ਉੱਤੇ ਜਾਂ ਇੰਟਰਨੈਟ ਦੇ ਉੱਤੇ ਘੱਟ ਦੇਖਣ ਨੂੰ ਮਿਲਦੀ ਆ। ਸੈਲਰ ਉਸੇ ਟ੍ਰਿਕ ਦਾ ਹੀ ਇਸਤੇਮਾਲ ਕਰਦਾ ਵਾ, ਬਹੁਤ ਘੱਟ ਪੈਸਾ ਲਾ ਕੇ ਬਹੁਤ ਜ਼ਿਆਦਾ ਪ੍ਰੋਫਿਟ ਕਿੱਦਾਂ ਬਣਾਉਂਦਾ ਵਾ, ਠੀਕ ਹੈ ਨਾ। ਆਪਾਂ ਵੀ ਬਹੁਤ ਘੱਟ ਪੈਸੇ ਦੇ ਵਿੱਚ ਜਿਹੜੀ ਆ ਉਹ ਹੈਜਿੰਗ ਜਿਹੜੀ ਆ ਕਰ ਸਕਦੇ ਹਾਂ, ਠੀਕ ਹੈ ਨਾ। 50,000 ਤੋਂ ਥੱਲੇ ਵੀ ਆਪਾਂ ਜਿਹੜੀ ਆ ਹੈਜਿੰਗ ਮਾਰਕੀਟ ਦੇ ਵਿੱਚ ਕਰ ਸਕਦੇ ਹਾਂ। ਇਹ ਕਿੱਦਾਂ ਕਰਾਂਗੇ, ਇਹ ਆਪਾਂ ਵੀਡੀਓ ਦੇ ਲਾਸਟ 'ਤੇ ਗੱਲ ਕਰਾਂਗੇ। ਪਰ ਪਹਿਲੇ ਆਪਾਂ ਗੱਲ ਕਰਦੇ ਹਾਂ ਕਿ ਹੈਜਿੰਗ ਕੀ ਚੀਜ਼ ਆ, ਠੀਕ ਹੈ ਨਾ। ਹੈਜਿੰਗ ਕਾਹਤੋਂ ਬਣਾਈ ਗਈ ਆ ਜਾਂ ਕੀ ਚੀਜ਼ ਆ। ਤਾਂ ਆਮ ਭਾਸ਼ਾ ਦੇ ਵਿੱਚ, ਅਗਰ ਦੇਸੀ ਭਾਸ਼ਾ ਦੇ ਵਿੱਚ ਗੱਲ ਕਰਾਂ ਤਾਂ ਕਿਹਾ ਇਹ ਜਾਂਦਾ ਕਿ ਜਿਹੜੀ ਹੈਜਿੰਗ ਆ ਨਾ, ਉਹ ਲੋਸ ਦਾ ਇੰਸ਼ੋਰੈਂਸ ਹੁੰਦਾ। ਹੈਜਿੰਗ ਜਿਹੜੀ ਆ ਉਹ ਕੀ ਆ? ਲੋਸ ਦਾ ਇੰਸ਼ੋਰੈਂਸ ਆ। ਇਹ ਗੱਲ ਕਿਸੇ ਹੱਦ ਤੱਕ ਠੀਕ ਆ, ਬਟ ਪੂਰੀ ਠੀਕ ਵੀ ਨਹੀਂ ਆ ਤੇ ਪੂਰੀ ਗਲਤ ਵੀ ਨਹੀਂ ਹੈਗੀ, ਠੀਕ ਹੈ ਨਾ। ਇੰਸ਼ੋਰੈਂਸ ਤੱਕ ਗੱਲ ਠੀਕ ਆ, ਪਰ ਲੋਸ ਦਾ ਇੰਸ਼ੋਰੈਂਸ ਹੈ ਨਾ ਜਿਹੜਾ, ਇਹ ਵੀ ਟੈਕਨੀਕਲੀ ਠੀਕ ਵੀ ਹੈਗੀ ਆ, ਗਲਤ ਵੀ ਹੈਗੀ ਆ। ਤਾਂ ਮਤਲਬ ਕੀ ਹੈਗਾ, ਮੈਂ ਤੁਹਾਨੂੰ ਇਹ ਪਹਿਲੇ ਗੱਲ ਕਰਦਾ। ਦੇਖੋ, ਜਿੱਦਾਂ ਆਪਾਂ ਗੱਡੀਆਂ ਦੀ ਇੰਸ਼ੋਰੈਂਸ ਕਰਵਾਉਂਦੇ ਹਾਂ, ਹੁਣ ਜਦੋਂ ਗੱਡੀ ਦੀ ਇੰਸ਼ੋਰੈਂਸ ਕਰਵਾਉਂਦੇ ਹਾਂ, ਮੰਨ ਲਓ ਮੇਰੇ ਕੋਲ 10 ਲੱਖ ਦੀ ਗੱਡੀ ਆ, ਠੀਕ ਹੈ ਨਾ। 10 ਲੱਖ ਦੀ ਗੱਡੀ ਦੇ ਉੱਤੇ ਆਪਾਂ 1% ਦਾ ਇੰਸ਼ੋਰੈਂਸ ਕਰਵਾ ਲਿਆ, ਮਤਲਬ ਵੀ 10,000 ਰੁਪਏ ਦਾ ਆਪਾਂ ਇੰਸ਼ੋਰੈਂਸ ਕਰਵਾ ਲਿਆ, ਠੀਕ ਹੈ। ਹੁਣ ਅਗਰ ਆਹ ਗੱਡੀ ਜਿਹੜੀ ਆ ਸਾਡੀ ਸਾਲ ਦੇ ਵਿੱਚ ਨਹੀਂ ਵੱਜਦੀ ਕਿਤੇ, ਠੀਕ ਹੈ, ਤਾਂ ਆਹ 10,000 ਰੁਪਈਆ ਤਾਂ ਸਾਡਾ ਜ਼ੀਰੋ ਹੋ ਜਾਣਾ, ਠੀਕ। ਪਰ ਜੇ ਕਿਤੇ ਵੱਜ ਜਾਂਦੀ ਆ, ਠੀਕ ਹੈ ਨਾ, ਫਿਰ ਆਹ 10,000 ਜਿਹੜਾ ਦਿੱਤਾ ਆ, ਇੰਨੇ ਹੀ ਸਾਡਾ ਜਿਹੜੇ ਲੱਖਾਂ ਦਾ ਬਿੱਲ ਬਣ ਕੇ ਆਉਣਾ ਨਾ, ਉਹਨੂੰ ਬਚਾਉਣਾ ਵਾ। ਤਾਂ ਆਪਾਂ ਟੈਕਨੀਕਲੀ ਇਹ ਨਹੀਂ ਕਹਿ ਸਕਦੇ ਕਿ ਸਾਡਾ ਹੈਜਿੰਗ ਨੇ ਸਾਰਾ ਲੋਸ ਬਚਾ ਦਿੱਤਾ ਵਾ। ਆਹ 10,000 ਤੇ ਸਾਡਾ ਲੱਗਾ ਹੀ ਆ ਨਾ, ਇਹ 10,000 ਨੇ ਹੀ ਸਾਡੇ ਲੱਖਾਂ ਦਾ ਬਿੱਲ ਜਿਹੜਾ ਉਹ ਆ ਲੋਸ ਆ, ਉਹ ਬਚਾਇਆ ਵਾ, ਠੀਕ ਹੈ ਨਾ। ਤਾਂ ਹੈਜਿੰਗ ਜਿਹੜਾ ਵਾ, ਉਹਦੇ ਵਿੱਚ ਆਪਾਂ ਕੁਛ ਪ੍ਰੀਮੀਅਮ ਦਿੰਦੇ ਆ, ਜਿਹਦੇ ਕਰਕੇ ਸਾਡੇ ਜਿਹੜੇ ਵੱਡੇ ਵੱਡੇ ਲੋਸ ਆ ਨਾ, ਉਹ ਘੱਟ ਜਾਣਗੇ। ਹੁਣ ਇਹਦਾ ਤਰੀਕਾ ਕੀ ਆ ਨਾ, ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੜ੍ਹਨਾ ਵਾ। ਤੋਂ ਪਹਿਲੇ ਆਪਾਂ ਇਹ ਸਮਝਣਾ ਵਾ ਕਿ ਹੈਜਿੰਗ ਜਿਹੜੀ ਸੀ ਨਾ, ਉਹ ਬਣਾਈ ਕਿਉਂ ਗਈ ਸੀ ਜਾਂ ਕਿਹਨਾਂ ਵਾਸਤੇ ਜਿਹੜੀ ਸੀ ਹੈਜਿੰਗ ਜਿਹੜੀ ਆ ਨਾ, ਉਹ ਬਣਾਈ ਗਈ ਸੀ। ਤਾਂ ਹੈਜਿੰਗ ਜਿਹੜੀ ਸੀ ਨਾ, ਉਹ ਬਣਾਈ ਗਈ ਸੀ ਵੱਡੇ ਜਿਹੜੇ ਇਨਵੈਸਟਰਸ ਆ ਨਾ, ਉਹਨਾਂ ਵਾਸਤੇ। ਦੇਖੋ, ਵੱਡੇ ਜਿਹੜੇ ਇਨਵੈਸਟਰਸ ਆ, ਉਹਨਾਂ ਵਾਸਤੇ ਇਹ ਬਣਾਈ ਗਈ ਸੀ। ਜਿੱਦਾਂ ਮੰਨ ਲਓ ਅਸੀਂ ਜਦੋਂ ਸ਼ੇਅਰ ਖਰੀਦਦੇ ਹਾਂ ਕੈਸ਼ ਦੇ ਵਿੱਚ, ਅਗਰ ਕੋਈ ਸ਼ੇਅਰ ਆਪਾਂ ਖਰੀਦਣਾ ਵਾ, ਠੀਕ ਹੈ ਨਾ, ਕੈਸ਼ ਦੇ ਵਿੱਚ ਮੰਨ ਲਓ ਆਪਾਂ ਰਿਲਾਇੰਸ ਦੇ ਸ਼ੇਅਰ ਖਰੀਦਦੇ ਹਾਂ, ਤਾਂ ਰਿਲਾਇੰਸ ਦਾ ਸ਼ੇਅਰ ਹੁਣ ਕਿੰਨੇ ਦਾ ਚੱਲਣ ਡਿਆ? ਮੇਰੇ ਖਿਆਲ ਨਾਲ 2300 ਦੇ ਏੜ ਗੇੜ 'ਚ ਚੱਲਣ ਡਿਆ, ਠੀਕ ਹੈ ਨਾ। ਆਪਾਂ ਕਿੰਨੇ ਸ਼ੇਅਰ ਖਰੀਦ ਲਾਂਗੇ? ਕੋਈ ਇੱਕ ਖਰੀਦ ਲਾਂਗੇ, ਕੋਈ 10 ਖਰੀਦ ਲਾਂਗੇ, 100 ਖਰੀਦ ਲਾਂਗੇ, 1000 ਖਰੀਦ ਲਾਂਗੇ, 10,000 ਸ਼ੇਅਰ ਖਰੀਦ ਲਾਂਗੇ, ਠੀਕ ਹੈ ਨਾ। ਵੱਧ ਤੋਂ ਵੱਧ ਆਪਾਂ ਇੰਨੇ ਸ਼ੇਅਰ ਜਿਹੜੇ ਆ ਵੀ ਆਪਾਂ ਖਰੀਦ ਸਕਦੇ ਹਾਂ। ਉਹ ਲੋਕਾਂ ਦਾ ਸੋਚੋ ਜਿਹੜੇ ਵੱਡੇ ਵੱਡੀਆਂ ਮਿਊਚੁਅਲ ਫੰਡ ਦੀਆਂ ਕੰਪਨੀਆਂ ਵਾ ਜਾਂ ਇੰਸ਼ੋਰੈਂਸ ਕੰਪਨੀਆਂ ਵਾ ਜਾਂ ਜਿਹੜੀਆਂ ਅਦਰ ਕੰਪਨੀਜ਼ ਆ, ਜਿਹੜੀਆਂ ਉਹਨਾਂ ਵਿੱਚ ਹਿੱਸੇਦਾਰੀ ਖਰੀਦਣ ਦੀਆਂ, ਉਹਨਾਂ ਕੋਲ ਲੱਖਾਂ ਕਰੋੜਾਂ ਸ਼ੇਅਰ ਪਏ ਹੁੰਦੇ ਆ।
ਠੀਕ ਹੈ ਨਾ? ਲੱਖਾਂ ਕਰੋੜਾਂ ਦੇ ਵਿੱਚ ਗਿਣਤੀ ਦੇ ਵਿੱਚ ਸ਼ੇਅਰ ਪਏ ਹੁੰਦੇ ਆ। ਹੁਣ ਮੰਨ ਲਓ ਅਗਰ ਕਿਸੇ ਕੋਲ 1 ਲੱਖ ਸ਼ੇਅਰ ਪਿਆ ਵਾ, 1 ਲੱਖ ਸ਼ੇਅਰ ਰਿਲਾਇੰਸ ਦਾ ਕਿਸੇ ਨੇ ਖਰੀਦਿਆ ਹੋਇਆ, ਮਾਰਕੀਟ ਇੱਕਦਮ ਗੈਪ ਡਾਊਨ ਓਪਨ ਹੋ ਜਾਂਦੀ ਆ, ਇੱਕਦਮ ਗੈਪ ਡਾਊਨ ਓਪਨ ਹੋ ਜਾਂਦੀ, ਕਿਉਂਕਿ ਅੱਜ ਤੋਂ ਪਹਿਲੇ ਕੀ ਹੁੰਦਾ ਹੁੰਦਾ ਸੀਗਾ ਨਾ, ਜਦੋਂ ਆ 2000 ਦੀ ਏੜ ਗੇੜ ਤੋਂ ਪਹਿਲੇ ਦੀ ਗੱਲਾਂ ਵਾ, ਉਦੋਂ ਮਾਰਕੀਟ ਦੇ ਵਿੱਚ ਬਿਲਕੁਲ ਹਲਚਲ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀ। ਮਾਰਕੀਟ ਦਾ ਕੁਛ ਨਹੀਂ ਪਤਾ ਲੱਗਦਾ, ਕਿਉਂਕਿ ਹੁਣ ਸਾਡੀ ਮਾਰਕੀਟ 6 ਘੰਟੇ ਦੀ ਆ। ਤੋ USA ਵਿੱਚ ਕੁਛ ਨਿਊਜ਼ ਆਈ, ਮਾਰਕੀਟ ਕਦੀ ਗੈਪ ਅਪ ਖੁੱਲ੍ਹ ਗਈ, ਕਦੀ ਗੈਪ ਡਾਊਨ ਖੁੱਲ੍ਹ ਗਈ। ਤੋ ਆਹ ਜਿਹੜੇ ਲੋਕ ਆ ਜਿਹੜੇ ਵੱਡੇ ਪੈਸਾ ਪਾਇਆ, ਕਿਉਂਕਿ ਇਹ ਵੱਡਾ ਪੈਸਾ ਜਿਹੜਾ ਹੈਗਾ ਨਾ ਕੁਛ ਮਹੀਨਿਆਂ ਵਾਸਤੇ ਨਹੀਂ ਪਾਉਂਦੇ, ਸਾਲਾਂ ਵਾਸਤੇ ਪਾਉਂਦੇ ਆ। ਜਿੱਦਾਂ ਕਿਸੇ ਨੇ HDFC bank ਬਣਾਇਆ ਤਾਂ ਉਹਨੇ ਜਿਹੜੇ ਇਨਵੈਸਟਰ ਸ਼ੁਰੂ ਦੇ ਉੱਤੇ ਆਏ ਆ, ਉਹ ਸ਼ੇਅਰ ਹਜੇ ਤੱਕ ਹੋਲਡ ਕਰਕੇ ਬੈਠੇ ਆ, ਹੈ ਨਾ? ਇਨਫੋਸਿਸ ਕੰਪਨੀ ਵਾਲੇ ਆ ਜਾਂ ਰਿਲਾਇੰਸ ਵਾਲੇ ਆ, ਜਦੋਂ ਦੀਆਂ ਕੰਪਨੀਆਂ ਬਣੀਆਂ ਪਈਆਂ ਉਦੋਂ ਦੇ ਸ਼ੇਅਰ ਹੋਲਡ ਕਰਕੇ ਬੈਠੇ ਆ। ਤਾਂ ਇਹ ਲੌਂਗ ਟਰਮ ਵਾਸਤੇ ਸ਼ੇਅਰ ਹੋਲਡ ਕਰਦੇ ਆ। ਹੁਣ ਜੇ ਮਾਰਕੀਟ ਗੈਪ ਡਾਊਨ ਓਪਨ ਹੁੰਦੀ ਆ ਤਾਂ ਕੀ ਹੁੰਦਾ, ਇਹਨਾਂ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੁੰਦਾ, ਠੀਕ ਹੈ ਨਾ? ਮੰਨ ਲਓ ਆਹ ਦੇਖੋ, ਹੁਣ ਇਹਦੇ ਕੋਲ 1 ਲੱਖ ਸ਼ੇਅਰ ਆ, ਅਗਰ ਸ਼ੇਅਰ ਦਾ ਪ੍ਰਾਈਸ 1 ਰੁਪਈਆ ਵੀ ਵਧਾ, 2301 ਰੁਪਈਆ ਹੁੰਦਾ, ਤੇ ਇਹਨਾਂ ਕੋਲ ਅਗਰ 1 ਲੱਖ ਸ਼ੇਅਰ ਆ, ਇਹਨਾਂ ਦਾ 1 ਲੱਖ ਰੁਪਈਆ ਵੱਧ ਜਾਣਾ ਪ੍ਰੋਫਿਟ ਦਾ। ਬਟ ਅਗਰ ਇਹ ਜਿਹੜਾ ਹੈਗਾ ਵਾ 2299 ਹੁੰਦਾ, 1 ਰੁਪਈਆ ਥੱਲੇ ਡਿੱਗਦਾ, ਤੇ ਇਹਦਾ 1 ਲੱਖ ਰੁਪਏ ਦਾ ਲੋਸ ਆ, ਕਿਉਂਕਿ 1 ਲੱਖ ਸ਼ੇਅਰ ਆ ਨਾ, ਹਰ ਸ਼ੇਅਰ ਦਾ 1-1 ਰੁਪਈਆ ਜਿਹੜਾ ਉਹ ਘੱਟ ਜਾਏਗਾ ਜਾਂ ਵਧੇਗਾ। ਤਾਂ ਮਤਲਬ ਸ਼ੇਅਰ ਦੀ 1 ਰੁਪਏ ਦੀ ਮੂਵਮੈਂਟ ਦੇ ਨਾਲ, 1 ਰੁਪਏ ਦੀ ਉੱਪਰ ਜਾਂ ਨੀਚੇ ਦੀ ਮੂਵਮੈਂਟ ਨਾਲ ਇਹਦਾ 1 ਲੱਖ ਰੁਪਈਆ ਉੱਪਰ ਜਾਂ ਨੀਚੇ ਹੋਣ ਡਿਆ। ਕਲੀਅਰ? ਤਾਂ ਇਹਨਾਂ ਨੇ ਬਾਅਦ ਵਿੱਚ ਫਿਰ NSE ਨੂੰ ਕਿਹਾ, ਜਿਹੜੇ ਵੱਡੇ ਇਨਵੈਸਟਰ ਆ, ਵੀ ਸਾਨੂੰ ਕੋਈ ਆਪਸ਼ਨ ਦਿਓ ਜਿਹਦੇ ਨਾਲ ਆਪਾਂ ਇਹ ਡਾਊਨ ਸਾਈਡ ਦਾ ਰਿਸਕ ਆ ਨਾ ਜਿਹੜਾ, ਇਹਨੂੰ ਅਸੀਂ ਰੋਕ ਸਕੀਏ। ਕਿਹਾ ਜਿਹੜਾ ਥੱਲੇ ਨੂੰ ਮਾਰਕੀਟ ਅਗਰ ਗੈਪ ਡਾਊਨ ਹੁੰਦੀ ਆ, ਤਾਂ ਫਿਰ ਆਪਾਂ ਨੂੰ ਗੈਪ ਡਾਊਨ ਜਾਂ ਗੈਪ ਅਪ ਹੁੰਦੀ ਆ, ਉਹਦੇ ਲੋਸਿਸ ਨੂੰ ਕਵਰ ਕਰਨ ਵਾਸਤੇ ਸਾਨੂੰ ਕੋਈ ਆਪਸ਼ਨ ਦਿਓ, ਕੋਈ ਇਹੋ ਜਿਹਾ ਪ੍ਰੋਡਕਟ ਬਣਾਓ ਜਿਹਦੇ ਨਾਲ ਅਸੀਂ ਇਹ ਆਪਣਾ ਲੋਸ ਜਿਹੜਾ ਨਾ ਕਵਰ ਕਰ ਸਕੀਏ ਜਾਂ ਘੱਟ ਕਰ ਸਕੀਏ। ਤਾਂ ਫਿਰ NSE ਨੇ ਜਿਹੜਾ ਆਪਸ਼ਨ ਦਾ ਨਾ ਇਹ ਇਜਾਦ ਕੀਤੇ ਆਪਸ਼ਨਸ। ਤਾਂ ਆਪਸ਼ਨ ਕੀ ਆ? ਆਪਸ਼ਨ ਅਗਰ ਆਪਾਂ ਪੰਜਾਬੀ 'ਚ ਬੋਲਾਂਗੇ ਤਾਂ ਇਹ ਉਪਾਅ ਆ। ਉਪਾਅ, ਉਪਾਅ ਕਾਹਦਾ ਵਾ? ਉਪਾਅ ਆ ਇਹਨਾਂ ਲੋਕਾਂ ਦਾ, ਆ ਜਿਹੜੇ ਵੱਡੇ ਇਨਵੈਸਟਰ ਆ ਨਾ, ਇਹਨਾਂ ਦਾ। ਤਾਂ ਇਹਦੇ ਵਿੱਚ ਕੀ ਕਰਦੇ ਆ, ਇਹ ਵੀ ਇੰਸ਼ੋਰੈਂਸ ਵਾਂਗੂ, ਜਿੱਦਾਂ ਆਪਾਂ ਹੈਲਥ ਇੰਸ਼ੋਰੈਂਸ ਜਾਂ ਕਾਰ ਇੰਸ਼ੋਰੈਂਸ ਖਰੀਦਦੇ ਹਾਂ, ਤਾਂ ਆਪਾਂ ਇਹਦੇ ਵਿੱਚ ਪ੍ਰੀਮੀਅਮ ਪੇ ਕਰਦੇ ਹਾਂ, ਠੀਕ ਹੈ ਨਾ? ਇਹ ਕੁਛ ਆਪਣਾ ਪ੍ਰੀਮੀਅਮ ਪੇ ਕਰਦੇ ਆ, ਜਿਹਦੇ ਨਾਲ NSE ਇਹਨਾਂ ਨੂੰ ਇਹ ਪ੍ਰੋਵੀਜ਼ਨ ਦਿੰਦੀ ਆ ਕਿ ਜਿਹੜੇ ਤੁਹਾਡੇ ਡਾਊਨ ਸਾਈਡ ਦੇ ਰਿਸਕ ਆ ਨਾ, ਉਹ ਅਸੀਂ ਘੱਟ ਕਰ ਦੇਵਾਂਗੇ, ਠੀਕ ਹੈ ਨਾ? ਉਹਨਾਂ ਉੱਤੇ ਕੀ ਆ, ਜਿੱਦਾਂ ਕੈਪ ਲੱਗ ਜਾਏਗੀ। ਜਿੱਦਾਂ ਹੁਣ ਮੰਨ ਲਓ ਕਿ ਅਗਰ ਮਾਰਕੀਟ ਕੈਸ਼ ਦੇ ਵਿੱਚ ਆ ਚੱਕਿਆ ਹੋਇਆ, ਰਿਲਾਇੰਸ ਜਿਹੜਾ ਹੈਗਾ ਕੈਸ਼ ਦੇ ਵਿੱਚ ਚੱਕਿਆ ਹੋਇਆ, ਤਾਂ ਕੈਸ਼ ਦੇ ਵਿੱਚ ਅਗਰ ਕਿਸੇ ਦੇ ਕੋਈ ਹਜ਼ਾਰਾਂ ਅਰਬਾਂ ਕਰੋੜਾਂ ਰੁਪਈਆ ਲੱਗੇ ਹੋਏ ਆ, ਤਾਂ ਮਾਰਕੀਟ ਅਗਰ ਡਾਊਨ ਸਾਈਡ ਖੁੱਲ੍ਹਦੀ ਆ ਤਾਂ ਉਹਦਾ ਇੱਕ ਕੈਪ ਆ ਜਾਵੇ ਕਿ ਬਾਈ ਤੇਰਾ ਲੋਸ ਮੈਕਸੀਮਮ ਸਿਰਫ ਇੰਨਾ ਹੀ ਹੋ ਸਕਦਾ, ਠੀਕ ਹੈ ਨਾ? ਉਹਦੇ ਵਾਸਤੇ ਤੈਨੂੰ ਥੋੜ੍ਹਾ ਜਿਹਾ ਪ੍ਰੀਮੀਅਮ ਜਿਹੜਾ ਨਾ ਉਹ ਦੇਣਾ ਪੈਣਾ, ਇੰਨੇ ਕੁ ਪੈਸੇ ਤੈਨੂੰ ਦੇਣੇ ਪੈਣੇ ਆ। ਤਾਂ ਤੇਰਾ ਜਿਹੜਾ ਮੰਨ ਲਓ ਕੋਈ ਇੱਕ ਕਿਸੇ ਨੇ 20 ਲੱਖ ਰੁਪਏ ਦਾ ਕੋਈ ਸ਼ੇਅਰ ਖਰੀਦੇ ਹੋਏ ਆ, ਠੀਕ ਹੈ ਨਾ, ਇਨਵੈਸਟ ਕੀਤੇ ਹੋਏ ਆ, ਅਗਰ ਮਾਰਕੀਟ ਥੱਲੇ ਨੂੰ ਖੁੱਲ੍ਹਦੀ ਆ ਤਾਂ ਇਹਦਾ ਜਿਹੜਾ ਹੈਗਾ 10-15 ਲੱਖ ਦਾ ਨੁਕਸਾਨ ਹੁੰਦਾ। ਹੁਣ ਅਗਰ ਉਹ ਹੈਜਿੰਗ ਦੇ ਵਿੱਚ ਕੁਛ ਪ੍ਰੀਮੀਅਮ, ਥੋੜ੍ਹਾ ਜਿਹਾ ਪ੍ਰੀਮੀਅਮ ਦੇ ਦਿੰਦਾ, ਜੋ ਕਿ ਇੱਕ ਟਾਈਮ ਬਾਅਦ ਜ਼ੀਰੋ ਹੋ ਜਾਣਾ ਵਾ। ਜਿੱਦਾਂ ਇੰਸ਼ੋਰੈਂਸ, ਜਿਹੜੀ ਸਾਡੀ ਇੰਸ਼ੋਰੈਂਸ ਹੁੰਦੀ ਕਾਰਾਂ ਦੀ, ਉਹ ਸਾਲ ਸਾਲ ਦੀ ਹੁੰਦੀ ਹੈ, ਤਾਂ ਸਾਲ ਬਾਅਦ ਉਹ ਜ਼ੀਰੋ ਹੋ ਜਾਂਦੀ ਹੈ, ਖਤਮ ਆ, ਉਸ ਤੋਂ ਬਾਅਦ ਉਹ ਵੈਲਿਡ ਹੀ ਨਹੀਂ ਹੈਗੀ। ਹੈਲਥ ਇੰਸ਼ੋਰੈਂਸ ਹੁੰਦੀ, ਉਹ ਵੀ ਸਾਲ ਬਾਅਦ ਵੈਲਿਡ ਨਹੀਂ ਹੁੰਦੀ। ਤਾਂ ਇੱਦਾਂ ਹੀ ਆਹ ਜਿਹੜੇ ਆ ਕੰਟਰੈਕਟ, ਇਹਨਾਂ ਨੇ ਮਹੀਨੇ ਮਹੀਨੇ ਦੀਆਂ ਇੰਸ਼ੋਰੈਂਸ ਬਣਾਤੀਆਂ ਕਿ ਮਹੀਨੇ ਬਾਅਦ ਇਹ ਕੰਟਰੈਕਟ ਜਿਹੜੇ ਖਤਮ ਕਰਾਂਗੇ। ਹੁਣ ਆਹ ਜਿਹੜੇ ਆ ਇੰਸ਼ੋਰੈਂਸ ਦੇ ਵਿੱਚ ਮੰਨ ਲਓ ਕਿ ਉਹਨੇ ਕੋਈ 10,000 20,000 ਰੁਪਈਆ ਦੇ ਕੇ ਆਪਣੀਆਂ ਇੰਸ਼ੋਰੈਂਸ ਜਿਹੜੀ ਆ ਉਹ ਬਾਏ ਕਰ ਲਈ, ਠੀਕ ਹੈ। ਹੁਣ ਜਿੱਥੇ ਉਹਦਾ 10-15 ਲੱਖ ਦਾ ਨੁਕਸਾਨ ਹੋਣਾ ਸੀ ਨਾ, ਉੱਥੇ ਹੁਣ ਇਹਦਾ ਕਿੰਨਾ ਹੋਏਗਾ? 50-60 ਹਜ਼ਾਰ ਦਾ ਨੁਕਸਾਨ ਹੋਏਗਾ। ਨੁਕਸਾਨ ਹੋਏਗਾ ਜ਼ਰੂਰ, ਹੋਏਗਾ ਜ਼ਰੂਰ ਅਗਰ ਮਾਰਕੀਟ ਪਿੱਛੇ ਨੂੰ ਜਾਂਦੀ ਆ, ਬਟ ਜਿੱਥੇ ਉਹਦਾ 10-15 ਲੱਖ ਦਾ ਹੋਣ ਡਿਆ, ਉੱਥੇ ਹੁਣ 50-60 ਹਜ਼ਾਰ ਦਾ ਹੋਏਗਾ, ਠੀਕ ਹੈ ਨਾ? ਤਾਂ ਇੰਨਾ ਬੇਅਰ ਮਿਨੀਮਮ ਬੰਦਾ ਲੈ ਕੇ ਚੱਲਦਾ ਵੀ ਆ ਵੈਸੇ ਵੀ, ਠੀਕ ਆ। ਤਾਂ ਆਹ ਆ ਜਿਹੜਾ ਆਪਸ਼ਨ ਹੈ। ਹੁਣ ਕੀ ਹੋਇਆ ਕਿ ਜਿਹੜੇ ਬੰਦੇ ਆ ਨਾ, ਉਹਨਾਂ ਨੇ ਇਹ ਦੇਖਿਆ ਕਿ ਮਾਰਕੀਟ ਦੇ ਵਿੱਚ ਜਿਹੜਾ ਬਾਇਰ ਆ, ਉਹਨੇ ਇਹ ਦੇਖਿਆ ਕਿ ਮਾਰਕੀਟ ਦੇ ਵਿੱਚ ਇੱਕ ਨਵਾਂ ਪ੍ਰੋਡਕਟ ਆਇਆ ਜਿਹਦੇ ਵਿੱਚ ਪੈਸਾ ਬਹੁਤ ਘੱਟ ਲੱਗਦਾ ਵਾ, ਠੀਕ ਹੈ ਨਾ? ਤਾਂ ਆਪਸ਼ਨ ਜਿਹੜੇ ਹੈਗੇ ਆ, ਜਦੋਂ ਇਹ ਆਏ ਤਾਂ ਬਾਇਰ ਜਿਹੜੇ ਆਏ ਨਾ, ਉਹਨਾਂ ਨੇ ਵੇਖਿਆ ਜਿੰਨਾ ਕੋਲ ਘੱਟ ਪੈਸਾ ਸੀਗਾ, ਠੀਕ ਹੈ ਨਾ, ਜਿੰਨਾ ਕੋਲ ਘੱਟ ਪੈਸਾ ਸੀਗਾ ਉਹ ਆਏ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਪੈਸਾ ਬਹੁਤ ਘੱਟ ਲੱਗਦਾ ਵਾ, ਤਾਂ ਆਪਾਂ ਇਹਦੇ ਵਿੱਚ ਟ੍ਰੇਡਿੰਗ ਸ਼ੁਰੂ ਕਰ ਦਈਏ, ਠੀਕ ਹੈ ਨਾ, ਟ੍ਰੇਡਿੰਗ ਸ਼ੁਰੂ ਕਰ ਦਈਏ। ਪਰ ਬਾਈ, ਜਦੋਂ ਤੁਸੀਂ ਇਹਦੇ ਵਿੱਚ ਟ੍ਰੇਡਿੰਗ ਕਰੋਗੇ ਤਾਂ ਫਿਰ ਸਾਡਾ ਪੈਸਾ ਜ਼ੀਰੋ ਹੀ ਹੋਣਾ, ਕਿਉਂਕਿ ਇੰਸ਼ੋਰੈਂਸ ਪ੍ਰੋਡਕਟ ਆ ਇਹ, ਠੀਕ ਹੈ ਨਾ? ਤਾਂ ਇਹ ਚੀਜ਼ ਸੈਲਰ ਨੂੰ ਪਤਾ ਆ, ਇਹ ਚੀਜ਼ ਸੈਲਰ ਨੂੰ ਪਤਾ ਆ। ਹੁਣ ਸੈਲਰ ਕੌਣ ਆ? ਸੈਲਰ ਉਹ ਆ, ਸੈਲਰ ਜਾਂ ਇਨਵੈਸਟਰ ਉਹ ਬੰਦਾ ਵਾ ਜਿਹਦੇ ਕੋਲ ਹਜ਼ਾਰਾਂ ਕਰੋੜਾਂ ਰੁਪਈਏ ਪਏ ਆ, ਜਿੱਦਾਂ ਹੁਣ ਇਹ ਆਪਾਂ ਗੱਲ ਕੀਤੀ ਆ। ਤਾਂ ਜਦੋਂ ਆ ਸੈਲਰ ਗੇਮ 'ਚ ਆਇਆ ਨਾ, ਸੈਲਰ ਗੇਮ 'ਚ ਆਇਆ, ਸੈਲਰ ਨੂੰ ਹੁਣ ਇੱਕ ਗੱਲ ਪਤਾ ਕਿ ਆ ਜਿਹੜੇ ਬਾਇਰ ਆਏ ਆ ਨਾ, ਇਹਨਾਂ ਕੋਲ ਦੋ ਤਿੰਨ ਚੀਜ਼ਾਂ ਜਿਹੜੀਆਂ ਨਾ ਉਹਨਾਂ ਦੀ ਕਮੀ ਆ। ਕੀ ਕੀ ਕਮੀ ਆ? ਪਹਿਲੀ ਦੀ ਹੈਗੀ ਆ, ਉਹਨਾਂ ਦੇ ਵਿੱਚ ਨਾ ਇੱਕ ਲਾਲਚ ਆ। ਜਿਹੜਾ ਲਾਲਚ ਆ ਨਾ, ਇਹ ਆ ਇਹਨਾਂ ਦੇ ਵਿੱਚ ਵੀ ਜਲਦੀ ਪੈਸਾ ਬਣ ਜਾਏਗਾ, ਜਿਹੜੇ ਆ ਪ੍ਰੋਡਕਟ ਆ ਇਹਨਾਂ ਵਿੱਚ ਜਲਦੀ ਪੈਸਾ ਬਣੇਗਾ, ਇਹ ਲਾਲਚ ਆ। ਦੂਜਾ ਇਹਨਾਂ ਵਿੱਚ ਕੀ ਆ ਕਿ ਜਲਦੀ ਪੈਸਾ ਬਣਦਾ ਵਾ, ਠੀਕ ਹੈ ਨਾ, ਫਾਸਟ ਮਨੀ ਜਿਹੜੀ ਆ ਉਹ ਬਣਦੀ ਆ। ਤੀਸਰਾ ਕੀ ਆ? ਤੀਸਰਾ ਇਹਨਾਂ ਕੋਲ ਹੈਗੀ ਆ ਲੈਸ ਐਜੂਕੇਸ਼ਨ। ਇਹਨਾਂ ਨੂੰ ਇਹ ਪਤਾ ਹੀ ਨਹੀਂ ਆ ਕਿ ਪ੍ਰੋਡਕਟ ਕਰਦਾ ਕਰਦਾ ਕੀ ਆ। ਆਪਸ਼ਨ ਜਿਹੜੇ ਆ ਜ਼ੀਰੋ ਹੋਈ ਜਾਂਦੇ ਆ, ਇਹ ਕਿਉਂ ਹੋਣ ਡੇ ਆ, ਇਹਨਾਂ ਨੂੰ ਇਹ ਪਤਾ ਹੀ ਨਹੀਂ ਆ, ਠੀਕ ਹੈ ਨਾ? ਤੋ ਆਹ ਜਿਹੜਾ ਟ੍ਰੇਡ ਵਾਸਤੇ ਨਹੀਂ ਬਣਾਇਆ ਗਿਆ ਸੀਗਾ, ਪਰ ਸਾਡੇ ਲੋਕ ਜਿਹੜੇ ਆ ਇਹਦੇ ਵਿੱਚ ਹੀ ਪੈਸਾ ਜਿਹੜਾ ਨਾ ਬਣਾਈ ਜਾਣ ਡੇ ਆ। ਹੁਣ ਆਹ ਜਿਹੜਾ ਬੰਦਾ ਨਾ, ਜਿਹੜਾ ਸੈਲਰ ਆ, ਜਿਹਨੇ ਲੱਖਾਂ ਕਰੋੜਾਂ ਰੁਪਈਏ ਪਾਏ ਆ ਔਰ ਇਹਦੇ ਲਈ ਪ੍ਰੋਡਕਟ ਬਣਾਇਆ ਗਿਆ ਵਾ, ਇਹ ਇਸ ਗੇਮ ਦਾ ਖਿਲਾੜੀ ਆ, ਇਹ ਇਸ ਗੇਮ ਦਾ ਮਾਹਰ ਆ, ਇਹੋ ਹੀ ਇਸੇ ਚੀਜ਼ਾਂ ਦਾ ਫਾਇਦਾ ਚੱਕਦਾ ਵਾ। ਹੁਣ ਇਹ ਕੀ ਕਰਦਾ ਵਾ? ਹੁਣ ਇਹ ਕਹਿੰਦਾ ਵਾ ਕਿ ਕੋਈ ਇੰਸ਼ੋਰੈਂਸ ਹੈ, ਮੰਨ ਲਓ ਕਿਸੇ ਨੇ 5000 ਰੁਪਈਆ ਪਾਇਆ, ਮਤਲਬ 5000 ਦੀ ਕੋਈ ਇੰਸ਼ੋਰੈਂਸ ਹੈਗੀ ਸੀ ਕਿਸੇ ਚੀਜ਼ ਦੀ, ਠੀਕ ਹੈ ਨਾ, ਮੰਨ ਲਓ ਫਿਊਚਰ ਦੀ ਹੀ ਉਹ। ਤਾਂ ਜਿਹੜੇ ਲੋਕੀ ਫਿਊਚਰ ਦੇ ਵਿੱਚ ਟ੍ਰੇਡ ਕਰਦੇ ਆ, ਕਿਉਂਕਿ NSE ਕੀ ਦਿੰਦਾ? ਫਿਊਚਰ ਦੇ ਉੱਤੇ ਮਾਰਜਿਨ ਦੇ ਦਿੰਦਾ, 5x 10x ਦਾ ਸਾਨੂੰ ਮਾਰਜਿਨ ਦੇ ਦਿੰਦਾ। ਤਾਂ ਮੰਨ ਲਓ 5000 ਦੀ, 5 ਲੱਖ ਦਾ ਕੋਈ ਫਿਊਚਰ ਆ, 5 ਲੱਖ ਦੇ ਉੱਤੇ ਉਹ 5000 ਦੀ ਇੰਸ਼ੋਰੈਂਸ ਮੰਗਦੇ ਆ ਕਿ ਤੁਹਾਡਾ ਡਾਊਨ ਸਾਈਡ ਦਾ ਰਿਸਕ ਜਿਹੜਾ ਨਾ ਉਹ ਕਵਰ ਹੋ ਜਾਏਗਾ। ਸਾਡੇ ਲੋਕ ਆ 5000 ਨੂੰ ਕੀ ਕਰਦੇ ਨੇ, 5000 ਮਾਰਕੀਟ 'ਚ ਲੈ ਕੇ ਆ ਜਾਂਦੇ ਆ। ਹੁਣ ਸੈਲਰ ਇਹ ਕਹਿੰਦਾ ਵਾ ਕਿ ਅਗਰ ਮਾਰਕੀਟ ਮੈਂ ਇਸ ਰੇਂਜ ਤੱਕ ਰੱਖ ਲਾਂ, ਮੰਨ ਲਓ ਕਿ ਇੱਥੇ ਆ ਇੰਸ਼ੋਰੈਂਸ ਆ, ਉਹ ਕਹਿੰਦਾ ਕਿ ਅਗਰ ਇਸ ਰੇਂਜ ਤੋਂ ਥੱਲੇ ਥੱਲੇ ਰੱਖਾਂਗਾ ਨਾ ਮੈਂ ਮਾਰਕੀਟ ਨੂੰ, ਠੀਕ ਹੈ, ਜਿੱਦਾਂ ਹੁਣ ਮਾਰਕੀਟ 20,000 ਦੇ ਉੱਤੇ ਚੱਲਣ ਡਈ ਆ, ਬੈਂਕ ਨਿਫਟੀ 50 20,000 ਤੇ ਚੱਲਣ ਡਿਆ, ਠੀਕ ਹੈ ਨਾ, ਤਾਂ ਮੈਂ ਇੱਥੇ 19 ਕਰ ਦੇਣਾ, ਇੱਥੇ 18,000 ਕਰ ਦੇਣਾ। ਹੁਣ ਅਗਰ ਉਹ ਕਹਿੰਦਾ ਕਿ ਆ ਇਸ ਤੋਂ ਥੱਲੇ ਥੱਲੇ ਰਹਿ ਗਈ ਨਾ ਮਾਰਕੀਟ, ਤੇ ਆਹ ਸਾਰੀ ਚੀਜ਼ ਜਿਹੜੀ ਆ ਜ਼ੀਰੋ ਹੋ ਜੇ। ਸੈਲਰ ਕੀ ਕਰਨ ਡਿਆ? ਇੱਥੇ ਬਹੁਤ ਸਾਰਾ ਵੱਡਾ ਪੈਸਾ ਲਾ ਕੇ ਇੱਕ ਬੈਰੀਅਰ ਬਣਾ ਕੇ ਬੈਠਾ, ਇੱਕ ਰੈਜ਼ਿਸਟੈਂਸ ਬਣਾ ਕੇ ਬੈਠਾ ਕਿ ਮਾਰਕੀਟ ਇਹਦੇ ਥੱਲੇ ਰਹਿਣੀ ਚਾਹੀਦੀ ਆ। ਤੇ ਆਹ ਹਫਤਾ, ਕਿਉਂਕਿ ਜਿਹੜੀ ਐਕਸਪਾਇਰੀ ਆ ਉਹ ਹਫਤੇ ਦੀਆਂ ਵਾ। ਹੁਣ ਉਹ ਕਹਿੰਦਾ ਕਿ ਮੈਂ ਬਸ ਇੱਕ ਹਫਤਾ ਬਸ ਇਹਨੂੰ ਮੈਂ ਇੱਥੇ ਰੋਕ ਲਾਂ ਨਾ, ਤਾਂ ਆਹ ਜਿਹੜਾ 5000 ਆ ਨਾ, ਇਹ ਸੈਲਰ ਕੋਲ ਚਲਾ ਜਾਣਾ।
ਔਰ ਆਹ ਇੱਕ ਬੰਦਾ ਨਹੀਂ ਆਉਣ ਡਿਆ, ਇੰਡੀਆ ਦੇ ਸਾਰੇ ਬੰਦੇ ਇਹਦੇ ਵਿੱਚ ਵੜੇ ਹੋਏ ਆ, ਠੀਕ ਹੈ ਨਾ? ਤਾਂ 5-5 ਹਜ਼ਾਰ ਲਗਾ ਕੇ ਤੁਸੀਂ ਦੇਖੋ ਕਿ ਜਿੰਨੇ ਵੀ ਬੰਦੇ ਆਣ ਡੇ ਆ, ਉਹਨਾਂ ਸਾਰਿਆਂ ਦੇ ਪੈਸੇ ਕੌਣ ਖਾਣ ਡੇ ਆ? ਆਹ ਸੈਲਰ ਖਾਣ ਡੇ ਦੇ ਆ, ਠੀਕ ਹੈ ਨਾ? ਹੁਣ 5000 ਵਾਲੇ ਇਹੋ ਕਹਿਣ ਡੇ ਕਿ 5000 ਦਾ 10,000 ਹੋ ਜਾਏ ਮੇਰਾ ਫਟਾਫਟ। ਤੋ ਫਟਾਫਟ ਕਿਉਂ ਹੋ ਜਾਏ? ਕਿਉਂਕਿ ਇਹ 'ਚ ਫਾਸਟ ਮਨੀ ਚਾਹੀਦੀ ਆ, ਇਹਦੇ ਕੋਲ ਲਾਲਚ ਆ ਔਰ ਇਹਨੂੰ ਐਜੂਕੇਸ਼ਨ ਘੱਟ ਆ। ਇਹ ਤੇ ਬਣਾਏ ਖੁਰਨ ਵਾਸਤੇ ਸੀਗੇ ਕਿ ਖੁਰ ਜਾਣਗੇ, ਮੈਲਟ ਹੋ ਜਾਣਗੇ, ਫਟਾਫਟ ਮੈਲਟ ਹੋ ਜਾਣਗੇ ਜਲਦੀ, ਇਹਦੇ ਵਿੱਚ ਪੈਸਾ ਬਣਨਾ ਹੀ ਨਹੀਂ ਆ। ਜਿਹੜੀ ਚੀਜ਼ ਅੱਜ ਤੁਸੀਂ 500 ਰੁਪਏ ਦੀ ਖਰੀਦ ਰਹੇ ਹੋ, ਕੱਲ੍ਹ ਉਹਨੇ 450 ਦੀ ਰਹਿ ਜਾਣਾ, ਪਰਸੋਂ ਉਹਨੇ 400 ਦੀ ਰਹਿ ਜਾਣਾ, 300 ਦੀ ਰਹਿ ਜਾਣਾ, ਠੀਕ ਹੈ ਨਾ? ਆ ਜਿਹੜੇ 100 ਦੇ ਵਿੱਚੋਂ ਜਿਹੜੇ 60-70 ਬੰਦੇ ਆ, ਉਹ ਉਹਨਾਂ ਨੇ ਜ਼ੀਰੋ ਹੋਣਾ ਹੀ ਹੋਣਾ ਵਾ। 30 ਬੰਦੇ ਤੇ ਜਿੱਤਣਗੇ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ ਨਾ? ਬਟ ਉਹ 30 ਅਗਲੇ ਮਹੀਨੇ ਜਾ ਕੇ ਉਹ ਵੀ ਵੱਢੇ ਜਾਣਗੇ। ਤਾਂ ਜਿੰਨੇ ਚਿਰ ਤੁਸੀਂ ਸੈਲਰ ਨਹੀਂ ਬਣਦੇ, ਉਨੀ ਦੇਰ ਤੱਕ ਮਾਰਕੀਟ ਦੇ ਵਿੱਚ ਆਪਸ਼ਨ ਦੇ ਵਿੱਚ ਲੋਸ ਹੁੰਦਾ ਰਹੇਗਾ। ਤਾਂ ਲੋਸ ਆਪਸ਼ਨ ਕੀ ਹੈਗਾ? ਆਪਸ਼ਨ ਹੈਜਿੰਗ ਇੱਕ ਇੰਸਟਰੂਮੈਂਟ ਆ, ਠੀਕ ਹੈ ਨਾ? ਅੱਛਾ, ਇਹ ਕਲੀਅਰ ਹੋ ਗਿਆ। ਹੁਣ ਆ ਜਾਓ ਕਿੱਦਾਂ ਇਹ ਕੀਤਾ ਜਾਂਦਾ ਵਾ, ਠੀਕ ਹੈ ਨਾ? ਕਿੱਦਾਂ ਇਹ ਕੀਤਾ ਜਾਂਦਾ। ਹੁਣ ਕਈ ਵਾਰੀ ਮੈਂ ਇੱਕ ਹੋਰ ਚੀਜ਼ ਨੋਟ ਕੀਤੀ ਆ, ਫਿਰ ਆਪਾਂ ਕਰਦੇ ਹਾਂ ਕਿ ਹੈਜਿੰਗ ਆਪਾਂ ਬਣਾਉਣੀ ਕਿੱਦਾਂ ਵਾ, ਠੀਕ ਹੈ ਨਾ? ਇੱਕ ਹੋਰ ਚੀਜ਼ ਆ ਕਿ ਕਈ ਲੋਕੀ ਆਉਂਦੇ ਆ ਭਾਜੀ, ਉਹ 50,000 ਲੈ ਕੇ ਨਾ ਮਾਰਕੀਟ ਦੇ ਵਿੱਚ ਆਉਂਦੇ ਆ, 50,000 ਲੈ ਕੇ ਆਉਂਦੇ ਆ। ਡੀਸੈਂਟ ਅਮਾਊਂਟ ਆ, ਮਾੜੀ ਗੱਲ ਨਹੀਂ ਆ। 50,000 ਨਾਲ ਅਗਰ ਮਿਨੀਮਮ ਤੁਸੀਂ ਸਟਾਰਟ ਕਰਦੇ ਹੋ, ਬਹੁਤ ਵਧੀਆ ਜਿਹੜੇ ਰਿਟਰਨ ਆ, ਤੁਸੀਂ 1000 1200 ਰੁਪਈਆ ਦਿਨ ਦਾ ਜਿਹੜਾ ਆਪਾਂ ਕੱਢ ਸਕਦੇ ਹਾਂ, 20, 22, 30 ਹਜ਼ਾਰ ਰੁਪਈਆ ਆਪਾਂ ਮਾਰਕੀਟ 'ਚੋਂ ਬਣਾ ਸਕਦੇ ਹਾਂ। ਹੁਣ ਗੱਲ ਇਹ ਆ ਕਿ ਆਹ ਲੋਕ ਜਿਹੜੇ ਹੈਗੇ 50,000 ਲੈ ਕੇ ਆਉਂਦੇ ਆ ਨਾ ਭਾਜੀ, ਇਹ 10-10 ਟਰੇਡ ਦਿਨ ਦੇ ਲੈਣ ਦੇ ਆ, 10-10 ਟਰੇਡ ਜਿਹੜੇ ਆ ਨਾ ਦਿਨ ਦੇ ਲੈਣ ਦੇ ਆ। ਭਾਈ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ 10 ਟਰੇਡ ਤੁਸੀਂ ਦਿਨ ਦੇ ਲੈਣ ਦੇ ਹੋ, ਤੁਸੀਂ ਐਕੂਰੇਸੀ ਕਿੱਦਾਂ ਮੇਨਟੇਨ ਕਰੋਗੇ? ਨਹੀਂ ਕਰੋਗੇ। ਅੱਜ ਇੱਕ ਟਰੇਡ ਦੇ ਵਿੱਚੋਂ ਮੰਨ ਲਓ 50,000 ਲਾ ਕੇ ਤੁਸੀਂ 5000 ਰੁਪਈਆ ਬਣਾ ਲਿਆ, ਹੁਣ ਇਹ ਬੰਦਾ ਕਹੇਗਾ ਮੈਂ ਫੇਰ 5000 ਬਣਾ ਲੈਣਾ ਵਾ, ਠੀਕ ਹੈ ਨਾ, ਫੇਰ 5000 ਬਣਾ ਲਾਂਗਾ। ਇਹ ਇਸੇ ਚੀਜ਼ 'ਚ 3:30 ਵਜੇ ਤੱਕ ਲੱਗਾ ਰਹਿੰਦਾ। ਬਾਈ ਖਤਮ ਕਰ ਜਾਓਗੇ ਤੁਸੀਂ, 50,000 ਤੁਹਾਨੂੰ ਇੱਕ ਮਹੀਨਾ ਵੀ ਨਹੀਂ ਚੱਲਣਾ ਤੁਹਾਡਾ। ਪਰ ਇਹੋ ਹੀ ਜੇ ਤੁਸੀਂ 50,000 ਲਗਾ ਕੇ ਦੇਖੋ, ਮੈਂ ਤੁਹਾਨੂੰ ਕੀ ਦੱਸਿਆ ਸੀ, ਜਿਹੜੇ ਟ੍ਰੈਂਡ ਆਉਂਦੇ ਸੀ, ਇੱਕ ਟ੍ਰੈਂਡ ਆ, ਦੋ ਟ੍ਰੈਂਡ ਆ ਤੇ ਤੀਜਾ ਟ੍ਰੈਂਡ ਆ। ਤਾਂ ਇੱਕ ਹੀ ਟ੍ਰੇਡ ਬਣਦਾ ਦਿਨ ਦੇ ਵਿੱਚ ਜਾਂ ਦੋ ਟ੍ਰੇਡ ਬਣਦੇ ਆ ਦਿਨ ਦੇ ਵਿੱਚ, ਇਸ ਤੋਂ ਉੱਪਰ ਜਾਣਾ ਹੀ ਨਹੀਂ ਆ, ਠੀਕ ਹੈ ਨਾ? ਇਹ ਚੀਜ਼ ਕਰ ਵੇਖੋ। ਇੱਕ ਹੋਰ ਗੱਲ ਮੇਰੀ ਪਲੀਜ਼ ਨੋਟ ਕਰੋ ਯਾਦ ਨਾਲ, ਨੋਟ ਆਹ ਇੱਕ ਨੋਟ ਆ, ਬਹੁਤ ਇੰਪੋਰਟੈਂਟ ਨੋਟ ਆ। ਇਹ ਮੈਂ ਆਪਣਾ ਖੁਦ ਦੇ ਐਕਸਪੀਰੀਅੰਸ ਤੋਂ ਸਿੱਖਿਆ। ਜਿੰਨੀ ਜ਼ਿਆਦਾ ਤੁਸੀਂ ਟ੍ਰੇਡਿੰਗ ਕਰੋਗੇ, ਠੀਕ ਹੈ ਨਾ, ਜਿੰਨੀ ਜ਼ਿਆਦਾ ਤੁਸੀਂ ਟ੍ਰੇਡਿੰਗ ਕਰੋਗੇ, ਉਨੀ ਤੁਹਾਡੀ ਐਕੂਰੇਸੀ ਆ ਨਾ ਜਿਹੜੀ ਐਕੂਰੇਸੀ, ਉਹ ਘੱਟ ਜਾਣੀ ਜੇ। ਅਗਰ ਤੁਹਾਡੀ ਟ੍ਰੇਡਿੰਗ ਜ਼ਿਆਦਾ ਆ ਤੇ ਐਕੂਰੇਸੀ ਤੁਹਾਡੀ ਘੱਟ ਜਾਣੀ ਆ। ਮਤਲਬ ਤੁਸੀਂ 10-10 ਟ੍ਰੇਡ ਦਿਨ ਦੇ ਲੈ ਰਹੇ ਹੋ, ਹਰ ਰੋਜ਼ ਲੈ ਰਹੇ ਹੋ, ਤੁਹਾਡੇ ਕੋਲ ਪੈਸਾ ਨਹੀਂ ਬਣੇਗਾ। ਜੇ ਤੁਸੀਂ ਘੱਟ ਟ੍ਰੇਡ ਕਰਦੇ ਹੋ, ਠੀਕ ਹੈ ਨਾ, ਮੰਨ ਲਓ ਹਫਤੇ 'ਚ 2 ਦਿਨ ਟ੍ਰੇਡ ਕਰਨ ਡੇ ਹੋ, ਪਰ ਵਧੀਆ ਟ੍ਰੇਡ ਕਰਨ ਡੇ ਹੋ, ਤੁਹਾਡੀ ਐਕੂਰੇਸੀ ਬਹੁਤ ਵਧੀਆ ਹੋਏਗੀ। ਜਦੋਂ ਵੀ ਤੁਸੀਂ ਟ੍ਰੇਡ ਕਰਨ ਡੇ ਹੋ, ਤੀਰ ਨਿਸ਼ਾਨੇ 'ਤੇ ਵੱਜਣ ਡਿਆ, ਤੁਸੀਂ ਤੁੱਕੇ ਨਹੀਂ ਮਾਰਨ ਡੇ, ਤੁਹਾਡੇ ਹਰ ਤੁੱਕਾ ਜਿਹੜਾ ਉਹ ਤੀਰ ਬਣਨ ਡਿਆ, ਠੀਕ ਹੈ ਨਾ? ਤੋ ਆਪਣੀ ਟ੍ਰੇਡਿੰਗ ਨੂੰ ਇੱਦਾਂ ਹੀ ਕਰਨਾ ਵਾ ਕਿ ਮੇਰੇ ਕੋਲ ਬਸ ਮਤਲਬ ਜਦੋਂ ਵੀ ਆਏਗਾ ਨਾ, ਮੇਰਾ ਸੈਟਅਪ ਬਣੇਗਾ। ਚਾਹੇ ਤੁਸੀਂ ਭਾਜੀ ਮੂਵਿੰਗ ਐਵਰੇਜ, ਇੱਕ ਸਿੰਪਲ ਮੂਵਿੰਗ ਐਵਰੇਜ 'ਤੇ ਕੰਮ ਕਰਨ ਡੇ ਵੀ ਇਹ ਟੁੱਟੇਗੀ ਤੇ ਮੈਂ ਇਹਦੇ ਵਿੱਚ ਟ੍ਰੇਡ ਲੈ ਲਾਂਗਾ, ਮਾਰਕੀਟ ਇੱਦਾਂ ਤਾਂ ਜਾਂਦੀ ਰਹੇਗੀ। ਤੁਸੀਂ ਆਹ ਰੱਖੋ ਕਿ ਮੇਰੀ ਮੂਵਿੰਗ ਐਵਰੇਜ 50 ਦੀ ਮੂਵਿੰਗ ਐਵਰੇਜ ਆ ਮੰਨ ਲਓ, ਤਾਂ ਮੈਂ ਹਰ 50 ਦੀ ਮੂਵਿੰਗ ਐਵਰੇਜ ਜਦੋਂ ਟੁੱਟੇਗੀ ਮੈਂ ਵੜ ਜਾਵਾਂਗਾ।
ਬਣੇਗਾ ਤੁਹਾਡਾ ਪੈਸਾ, ਪਰ ਤੁਹਾਡਾ ਸੈਟਅਪ ਬਣਨ ਦੇ ਉੱਤੇ। ਕਈ ਲੋਕ ਸਪੋਰਟ ਰੈਜ਼ਿਸਟੈਂਸ ਤੇ ਕਰਦੇ ਆ ਕਿ ਬਈ ਇੱਥੇ ਮਾਰਕੀਟ ਆਉਣ ਡਈ ਹੈ ਨਾ, ਸਪੋਰਟ ਦੇ ਉੱਤੇ ਆਏਗੀ, ਇੱਥੇ ਇੱਕ ਹੈਮਰ ਬਣੇਗਾ, ਮੈਂ ਇੱਥੋਂ ਟ੍ਰੇਡ ਲਵਾਂਗਾ। ਕੋਈ ਗੱਲ ਨਹੀਂ, ਤੁਸੀਂ ਐਸੇ ਕਰਾਫਟ ਦੇ ਵਿੱਚ ਪਰਫੈਕਟ ਹੋਵੋ। ਜਦੋਂ ਸਪੋਰਟ ਦੇ ਉੱਤੇ ਇੱਕ ਹੈਮਰ ਬਣਦਾ, ਤੁਸੀਂ ਉਹਦੇ ਤੇ ਆ ਜਾਓ। ਜੋ ਵੀ ਤੁਹਾਡੀ ਸਟ੍ਰੈਟਜੀ ਹੈ ਨਾ, ਮਤਲਬ ਕਹਿਣ ਦਾ ਭਾਵ ਉਹਦੇ ਉੱਤੇ ਤੁਸੀਂ ਬਣੇ ਰਹੋ। ਅਗਰ ਇੱਥੇ ਆਉਂਦੀ ਹੈ, ਇੱਥੇ ਇਨਵਰਟਡ ਹੈਮਰ ਬਣਦਾ, ਕਈਆਂ ਨੂੰ ਲੱਗਦਾ ਕਿ ਇੱਥੋਂ ਮਾਰਕੀਟ ਥੱਲੇ ਜਾਂਦੀ, ਤੁਸੀਂ ਇਸੇ ਕਰਾਫਟ ਦੇ ਵਿੱਚ ਸਪੈਸ਼ਲਿਸਟ ਬਣੋ, ਤੁਹਾਡਾ ਪੈਸਾ ਬਣੇਗਾ। ਤੁਸੀਂ ਆਪਣੇ ਸੈਟਅਪ ਦੀ ਵੇਟ ਕਰੋ, ਆ ਵਿੱਚ ਵਿਚਾਲੇ ਕਿਤੇ ਨਾ ਐਂਟਰ ਕਰੋ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਕਿ ਇਹ ਜਿਹੜੀ ਹੈਜਿੰਗ ਹੈ ਨਾ, ਇਹ ਕਿੱਦਾਂ ਕਰੀਦੀ ਆ। ਤਾਂ ਇਹਦੇ ਵਾਸਤੇ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਇਹ ਆਪਸ਼ਨਸ, ਇੱਕ ਪਲੇਟਫਾਰਮ ਹੈਗਾ ਧਨ ਦਾ। ਤਾਂ ਧਨ ਦੇ ਵਿੱਚ ਆਪਸ਼ਨ ਟ੍ਰੇਡਰ ਕਰਕੇ ਐਪਲੀਕੇਸ਼ਨ ਆ ਨਾ, ਆਪਾਂ ਇਹਦੇ ਵਿੱਚ ਆਪਾਂ ਕਰਾਂਗੇ ਜਿਹੜੀ ਆ ਟ੍ਰੇਡਿੰਗ ਵੀ ਹੈਜਿੰਗ ਜਿਹੜੀ ਆ ਨਾ ਕਿੱਦਾਂ ਹੁੰਦੀ ਆ। ਤਾਂ ਹੈਜਿੰਗ ਆਪਾਂ ਟੂਲ ਦੇਖ ਲਿਆ ਕਿ ਇਹ ਫਿਊਚਰਸ ਵਾਸਤੇ ਬਣਾਇਆ ਗਿਆ, ਫਿਊਚਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਬਣਾਇਆ ਗਿਆ, ਕਿਉਂਕਿ ਫਿਊਚਰ ਦੀਆਂ ਜਿਹੜੀਆਂ, ਜਿੱਦਾਂ ਹੁਣ ਇਹਦੇ ਵਿੱਚ ਵੇਖੋ, ਮੈਂ ਇੱਥੇ ਆਹ ਬੈਂਕ ਨਿਫਟੀ ਆ, ਠੀਕ ਹੈ ਨਾ। ਬੈਂਕ ਨਿਫਟੀ ਕਿੰਨੇ ਤੇ ਚੱਲਣ ਡਿਆ? 47,000 ਦੇ ਉੱਤੇ ਚੱਲਣ ਡਿਆ, ਠੀਕ ਹੈ ਨਾ। ਬੈਂਕ ਨਿਫਟੀ ਕਿੰਨੇ ਤੇ ਚੱਲਣ ਡਿਆ ਮੇਰਾ? ਬੈਂਕ ਨਿਫਟੀ ਚੱਲਣ ਡਿਆ 47,100 ਲੈ ਕੇ ਚੱਲਦੇ ਆ ਮੋਟਾ ਮੋਟਾ, ਤਾਂ 47,100 ਦੇ ਉੱਤੇ ਬੈਂਕ ਨਿਫਟੀ ਚੱਲਣ ਡਿਆ, ਠੀਕ ਹੈ। ਹੁਣ ਮੈਂ ਇਹਦੇ ਵਿੱਚ ਬਣਾਉਣਾ ਸਟ੍ਰੈਟਜੀ ਕਿ ਮੈਂ ਇਹਦੇ ਵਿੱਚ ਇੱਕ ਕਰਦਾ ਬਾਏ ਆਪਸ਼ਨ ਫਿਊਚਰ। ਤਾਂ ਫਿਊਚਰ ਦੇ ਵਿੱਚ ਆਪਾਂ ਕੀ ਦੇਖਿਆ? ਦੇਖੋ, ਤਿੰਨ ਫਿਊਚਰ ਆਉਣ ਡੇ ਆ, ਇੱਕ ਦਸੰਬਰ ਦਾ, ਇੱਕ ਜਨਵਰੀ ਦਾ, ਇੱਕ ਫਰਵਰੀ ਦਾ। ਸਾਰੇ ਫਿਊਚਰ ਜਿਹੜੇ ਆ ਨਾ, ਉਹ ਐਡਵਾਂਸ 'ਚ ਚੱਲਣ ਡੇ ਆ। ਇਸ ਟਾਈਮ ਮਾਰਕੀਟ ਜਿਹੜੀ ਆ, ਉਹ 47,100 ਤੇ ਚੱਲਣ ਡਈ ਆ। ਜਿਹੜਾ ਦਸੰਬਰ ਵਾਲਾ ਵਾ, ਜਿਹੜਾ ਦਸੰਬਰ ਵਾਲਾ ਨਾ, ਉਹ ਕਿੰਨੇ ਤੇ ਚੱਲਣ ਡਿਆ? ਉਹ ਚੱਲਣ ਡਿਆ ਸਾਡੇ ਕੋਲ 47,390 ਦੇ ਉੱਤੇ। ਤੋ ਆ 290 ਪੁਆਇੰਟ ਉੱਪਰ ਚੱਲਣ ਡਿਆ। ਜਿਹੜਾ ਜਨਵਰੀ ਵਾਲਾ ਵਾ, ਉਹ ਕਿੰਨੇ ਤੇ ਚੱਲਣ ਡਿਆ? 695 ਦੇ ਉੱਤੇ, ਠੀਕ ਆ ਨਾ, 47,695 ਦੇ ਉੱਤੇ। ਜਿਹੜਾ ਫਰਵਰੀ ਵਾਲਾ ਵਾ, ਉਹ ਕਿੰਨੇ ਤੇ ਚੱਲਣ ਡਿਆ? 47,960 ਰੁਪਏ ਦੇ ਉੱਤੇ। ਤੁਸੀਂ ਦੇਖੋ, ਹੁਣ ਵਾਲਾ ਜਿਹੜਾ ਵਾ, ਉਹ ਕਿੰਨੇ ਤੇ ਚੱਲਣ ਡਿਆ? ਮਤਲਬ ਆ ਜਿਹੜਾ ਬੈਂਕ ਨਿਫਟੀ ਦਾ ਅੱਜ ਦਾ ਰੇਟ ਆ, ਇਹ ਕਿਹੜਾ ਰੇਟ ਆ? ਇਹ ਸਪੋਰਟ ਦਾ ਰੇਟ ਆ। ਸਪੋਰਟ 47,100 ਤੇ ਚੱਲਣ ਡਿਆ ਔਰ ਫਰਵਰੀ ਵਾਲਾ ਜਿਹੜਾ ਚੱਲਣ ਡਿਆ ਨਾ, 47,960 ਤੇ ਚੱਲਣ ਡਿਆ। ਤਾਂ ਬਾਈ ਆ 860 ਰੁਪਏ ਉੱਪਰ ਚੱਲਣ ਡਿਆ। ਬੰਦਾ ਪੁੱਛੇ, ਕਿਹੜਾ ਬੰਦਾ 860 ਰੁਪਏ ਦੇਣ ਡਿਆ? ਹੁਣ ਇਹਨੂੰ ਮੈਂ ਦੋ ਤਰਜਮੇ ਕਰ ਸਕਦਾ ਵਾਂ ਕਿ ਜੇ ਫਰਵਰੀ ਵਿੱਚ ਲੋਕ 960 ਦੇ ਉੱਤੇ ਬੈਂਕ ਨਿਫਟੀ ਖਰੀਦਣ ਨੂੰ ਤਿਆਰ ਆ, ਹੁਣ ਕਿੰਨੇ ਤੇ ਚੱਲਣ ਡਿਆ? 47,100 ਦੇ ਉੱਤੇ। ਔਰ ਫਰਵਰੀ ਦੇ ਵਿੱਚ ਲੋਕ ਜਿਹੜੇ ਆ 960 ਰੁਪਏ ਵੀ ਦੇਣ ਨੂੰ ਤਿਆਰ ਆ, 47,960 ਰੁਪਏ ਵੀ ਦੇਣ ਨੂੰ ਤਿਆਰ ਆ। ਇਹਦਾ ਮਤਲਬ ਕਿ ਫਰਵਰੀ ਵਿੱਚ 960 ਤੋਂ ਵੀ ਉੱਪਰ ਮਾਰਕੀਟ ਜਾ ਸਕਦੀ ਆ। ਤਾਈਓ ਦੇ ਲੋਕੀ ਐਡਵਾਂਸ ਦੇ ਵਿੱਚ ਬੁਕਿੰਗ ਕਰਵਾਈ ਜਾ ਰਹੇ ਆ। ਅੱਜ ਰੇਟ ਕਿੰਨਾ ਚੱਲਣ ਡਿਆ? ਅੱਜ ਰੇਟ ਚੱਲਣ ਡਿਆ 47,100। ਔਰ ਫਰਵਰੀ ਦੀਆਂ ਜਿਹੜੀਆਂ ਬੁਕਿੰਗ ਚੱਲਣ ਡੀਆਂ, ਹੁਣ ਆ ਮੰਨ ਲਓ ਆ ਦਸੰਬਰ ਆ, ਆ ਜਨਵਰੀ ਆ, ਆ ਫਰਵਰੀ ਆ। ਤਾਂ ਫਰਵਰੀ ਦੇ ਵਿੱਚ ਜਿਹੜੇ ਆ ਫਰਵਰੀ ਆ, ਆ ਜਨਵਰੀ ਆ ਔਰ ਆ ਦਸੰਬਰ ਆ। ਔਰ ਫਰਵਰੀ ਦੇ ਉੱਤੇ ਲੋਕ ਜਿਹੜੇ ਆ, ਆਹ ਲੈਵਲ ਕਿਹੜੇ ਨਿਕਲ ਕੇ ਆਣ ਡਿਆ? 47,960। ਮਤਲਬ ਇੱਥੇ ਲੋਕੀ ਬੋਲੀਆਂ ਲਾਈ ਜਾਣ ਡੇ ਆ। ਇਹਦਾ ਮਤਲਬ ਵੀ ਕਈਆਂ ਨੂੰ ਲੱਗਣ ਡਿਆ ਮਾਰਕੀਟ ਇਸ ਲੈਵਲ ਤੋਂ ਵੀ ਉੱਪਰ ਚੱਲ ਜਾਣੀ ਆ, ਠੀਕ ਹੈ ਨਾ। ਤਾਂ ਮਾਰਕੀਟ ਜਿਹੜਾ ਵਾ, ਉਹ ਅਪ ਟ੍ਰੈਂਡ ਦੱਸਣ ਡਿਆ ਫਿਊਚਰ ਦੇ ਅਕੋਰਡਿੰਗ, ਠੀਕ ਹੈ। ਤਾਂ ਮੈਂ ਇਹ ਕਰਦਾ ਕਿ ਮੈਂ ਫਿਊਚਰ ਨੂੰ ਬਾਏ ਕਰ ਲੈਣਾ, ਠੀਕ ਹੈ, ਫਿਊਚਰ ਨੂੰ ਬਾਏ ਕਰ ਲੈਣਾ। ਚਲੋ ਪਹਿਲੇ ਆਪਾਂ ਕਰਦੇ ਹਾਂ ਵੀ ਦਸੰਬਰ ਦਾ ਹੀ ਬਾਏ ਕਰ ਲਿਆ। ਦੇਖੋ, ਦਸੰਬਰ ਦੇ ਵਿੱਚ ਕੀ ਚੱਲਣ ਡਿਆ। ਹੁਣ ਫਿਊਚਰ ਦਾ ਗ੍ਰਾਫ ਕੁਛ ਇਦਾਂ ਦਾ ਕਰਕੇ ਬਣਦਾ।
ਮਤਲਬ ਕਿੱਦਾਂ ਬਣਦਾ ਵਾ ਵੀ ਜਿਹੜੇ ਵੀ ਪੁਆਇੰਟ ਤੋਂ ਮੈਂ ਬਾਏ ਕਰਨ ਡਿਆ, ਜਿਹੜੇ ਵੀ ਪੁਆਇੰਟ ਤੋਂ ਮੈਂ ਬਾਏ ਕਰਨ ਡਿਆ ਨਾ, ਉਸ ਤੋਂ ਉੱਪਰ ਮਾਰਕੀਟ ਜਾਂਦੀ ਰਹੇਗੀ ਤਾਂ ਮੈਨੂੰ ਪ੍ਰੋਫਿਟ ਆ, ਠੀਕ ਹੈ ਨਾ? ਉਸ ਤੋਂ ਉੱਪਰ ਮੈਨੂੰ ਪ੍ਰੋਫਿਟ ਆ, ਪਰ ਥੱਲੇ ਪਿਛਲੇ ਪਾਸੇ ਮੈਨੂੰ ਲੋਸ ਜਿਹੜਾ ਨਾ ਉਹ ਅਨਲਿਮਿਟਿਡ ਆ, ਠੀਕ ਹੈ। ਦੂਜਾ ਹੋਰ ਫਿਊਚਰ ਦੇ ਵਿੱਚ ਕੀ ਹੁੰਦਾ ਵੀ ਜਿੰਨੀ ਮਾਰਕੀਟ ਥੱਲੇ ਜਾਂਦੀ ਆ ਨਾ, ਅਗਰ ਉਸ ਪੋਜੀਸ਼ਨ ਨੂੰ ਤੁਸੀਂ ਮੇਨਟੇਨ ਰੱਖਣਾ ਤੇ ਤੁਹਾਨੂੰ ਆਪਣੇ ਪੱਲਿਓਂ ਓਨਾ ਪੈਸਾ ਜਿਹੜਾ ਪਾਉਣਾ ਪੈਂਦਾ ਵਾ। ਗੱਲ ਬਾਅਦ ਚ ਕਰਾਂਗੇ ਇਹਦੇ ਬਾਰੇ ਵੀ। ਮੇਨ ਇਹੋ ਹੀ ਆ ਕਿ ਜਿਹੜੇ ਪੁਆਇੰਟ ਤੋਂ ਤੁਸੀਂ ਬਾਏ ਕਰਨ ਡੇ ਹੋ, ਅਗਰ ਉਸ ਪੁਆਇੰਟ, ਜਿੱਦਾਂ ਹੁਣ ਮੈਂ 4792 ਦੇ ਉੱਤੇ ਬਾਏ ਕੀਤਾ, 4792 ਦੇ ਵਿੱਚ, 47092 ਦੇ ਉੱਤੇ ਮੈਂ ਬਾਏ ਕਰ ਲੈਣਾ। ਹੁਣ 47092 ਤੋਂ ਉੱਪਰ ਮਾਰਕੀਟ ਜਾਂਦੀ ਰਹੇਗੀ ਤੇ ਮੈਨੂੰ ਪ੍ਰੋਫਿਟ ਹੁੰਦਾ ਰਹਿਣਾ। 47091 ਵੀ ਹੋ ਗਿਆ ਤੇ ਮੇਰਾ ਲੋਸ ਜਿਹੜਾ ਉਹ ਸਟਾਰਟ ਹੋ ਜਾਣਾ, ਠੀਕ ਹੈ। ਦੂਜਾ ਇਹਦੇ ਵਿੱਚ ਕੀ ਹੁੰਦਾ ਕਿ ਇਹਦੇ ਵਿੱਚ ਡਿਕੇ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਫਿਊਚਰਸ ਦੇ ਵਿੱਚ ਡਿਕੇ ਨਹੀਂ ਹੁੰਦਾ, ਠੀਕ ਹੈ ਨਾ? ਆਪਸ਼ਨ ਦੇ ਵਿੱਚ ਡਿਕੇ ਹੋ ਜਾਂਦਾ। ਹੁਣ ਮੈਂ ਹੈਜ ਕਰਨਾ ਇਹਨੂੰ, ਮਤਲਬ ਮੈਂ ਆਹ ਜਿਹੜਾ ਡਾਊਨ ਸਾਈਡ ਦਾ ਰਿਸਕ ਆ ਨਾ, ਇਹ ਅਨਲਿਮਿਟਿਡ ਆ। ਦੇਖੋ, ਮੈਕਸਿਮਮ ਪ੍ਰੋਫਿਟ ਕਿੰਨਾ ਮੇਰਾ? ਅਨਲਿਮਿਟਿਡ ਆ। ਮੈਕਸਿਮਮ ਲੋਸ ਕਿੰਨਾ ਮੇਰਾ? ਅਨਲਿਮਿਟਿਡ ਆ। ਬ੍ਰੇਕ ਇਵਨ ਪੁਆਇੰਟ ਕੀ ਆ? 47390। ਤਾਂ ਆਹ ਜਿਹੜਾ ਰੇਟ ਆ, ਆਹ ਕਿੰਨਾ ਆਂਦਾ? 47390 ਆਉਣ ਡਿਆ ਵੀ। 47390 ਕਿਉਂ? ਕਿਉਂਕਿ ਫਿਊਚਰ ਦਾ ਰੇਟ ਜਿਹੜਾ 47390 ਆ। ਤਾਂ 47390 ਤੋਂ ਉੱਪਰ ਮੈਨੂੰ ਪ੍ਰੋਫਿਟ ਆ। ਹੁਣ ਸਪੋਟ ਕਿੰਨਾ ਚੱਲਣ ਡਿਆ? ਹੁਣ ਸਪੋਟ ਚੱਲਣ ਡਿਆ 47092, ਇੱਥੇ ਆ 47092 ਤੇ, ਠੀਕ ਹੈ। ਤਾਂ ਮਾਰਕੀਟ ਮੈਂ ਇਸ ਟਾਈਮ ਲੋਸ 'ਚ ਆ, ਮਤਲਬ ਮੇਰਾ ਇਸ ਟਾਈਮ ਜਿਹੜਾ ਹੋਏਗਾ ਲੋਸ ਚੱਲਦਾ ਹੋਏਗਾ। ਹੁਣ ਮੈਂ ਡਾਊਨ ਸਾਈਡ ਦਾ ਰਿਸਕ ਜਿਹੜਾ ਨਾ ਉਹਨੂੰ ਪ੍ਰੋਟੈਕਟ ਕਰਨਾ, ਤਾਂ ਉਹਦੇ ਵਾਸਤੇ ਮੈਂ ਕੀ ਕਰਾਂਗਾ? ਇੱਕ ਪੁੱਟ ਬਾਏ ਕਰਾਂਗਾ। ਇਹ ਆਪਸ਼ਨ ਦਿੱਤਾ ਸੀ NSE ਨੇ। ਤਾਂ ਇੱਥੋਂ 28 ਦਸੰਬਰ ਦਾ, ਕਿਉਂਕਿ ਜਿਹੜੇ ਫਿਊਚਰ ਹੁੰਦੇ ਆ ਨਾ, ਉਹ ਦਸੰਬਰ ਦੇ ਵਿੱਚ ਐਕਸਪਾਇਰ ਹੁੰਦੇ ਆ, ਹਨਾ? ਮਤਲਬ ਲਾਸਟ ਵੀਕ ਨੂੰ, ਹਰ ਮਹੀਨੇ ਦੇ ਲਾਸਟ ਵੀਕ ਨੂੰ ਐਕਸਪਾਇਰ ਹੁੰਦੇ ਆ। ਤਾਂ ਮੈਂ 28 ਦਸੰਬਰ ਦੀ ਇੱਕ ਪੁੱਟ ਜਿਹੜੀ ਆ ਨਾ ਉਹ ਬਾਏ ਕਰਾਂਗਾ। ਹੁਣ ਦੇਖੋ, ਪੁੱਟ ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋ, ਜਿੰਨੀ ਦੂਰ ਦੀ ਬਾਏ ਕਰ ਲਓਗੇ। ਆ ਸਸਤੀ ਤੋਂ ਸਸਤੇ ਰੇਟ ਚੱਲਣ ਡੇ ਆ, ਠੀਕ ਹੈ ਨਾ? ਜਿੱਦਾਂ ਹੁਣ ਮੰਨ ਲਓ ਮੈਂ 46 ਰੁਪਏ ਦੀ ਬਾਏ ਕਰ ਲੈਣਾ। ਹੁਣ ਮਾਰਕੀਟ ਕਿੰਨੀ ਆ? 47,000 ਤੇ ਆ ਨਾ। ਤਾਂ ਮੈਂ 46,000 ਵਾਲੀ ਇੱਕ ਪੁੱਟ ਬਾਏ ਕਰ ਲੈਣਾ। ਇਹ ਕਿੰਨੇ ਦੀ ਚੱਲਣ ਡਈ ਆ? 85 ਰੁਪਏ ਦੀ। ਤਾਂ ਮੈਂ ਪੁੱਟ ਬਾਏ ਕਰਦਾ। ਹੁਣ ਦੇਖੋ ਕੀ ਹੁੰਦਾ ਜਦੋਂ ਮੈਂ ਪੁੱਟ ਬਾਏ ਕਰਨ ਡਿਆ। ਤਾਂ ਇੱਥੇ ਹੁਣ ਮੇਰਾ ਰੇਟ ਕਿੰਨਾ ਆਂਡਿਆ? ਦੇਖੋ, ਪਹਿਲੇ ਮੈਂ ਇਹਨੂੰ ਬੰਦ ਕਰਦਾ ਕਿ ਮੇਰਾ ਜਦੋਂ ਮੈਂ ਫਿਊਚਰ ਹੀ ਇਕੱਲਾ ਲਿਆ ਸੀ ਨਾ, ਤਾਂ ਮੇਰਾ ਕਿੰਨਾ ਪੈਸਾ ਲੱਗਣ ਡਿਆ? ਮੇਰਾ ਲੱਗਣ ਡਿਆ ਸੀ 94,000। ਆਹ 94,000 ਮੇਰਾ ਰੇਟ ਲੱਗਣ ਡਿਆ ਸੀ, ਮਤਲਬ ਪੈਸਾ ਲੱਗਣ ਡਿਆ ਸੀ 94,000, ਪਰ ਮੇਰਾ ਲੋਸ ਜਿਹੜਾ ਸੀ ਉਹ ਅਨਲਿਮਿਟਿਡ ਸੀਗਾ। ਹੁਣ ਮੈਂ ਕੀ ਕੀਤਾ? ਹੁਣ ਮੈਂ ਇਹਦੇ ਵਿੱਚੋਂ ਪੁੱਟ ਜਿਹੜੀ ਆ ਨਾ ਉਹ ਬਾਏ ਕਰ ਲਈ, ਮਤਲਬ ਡਾਊਨ ਸਾਈਡ ਦਾ ਰਿਸਕ ਜਿਹੜਾ ਉਹਨੂੰ ਮੈਂ ਕੈਪ ਕਰ ਲਿਆ। ਹੁਣ ਮੈਨੂੰ ਇੱਥੇ ਦੇਖੋ ਕਿ ਅਨਲਿਮਿਟਿਡ ਨਹੀਂ ਹੈਗਾ, ਹੁਣ ਮੇਰਾ ਪ੍ਰੋਟੈਕਸ਼ਨ ਆ। ਹੁਣ ਇੱਥੇ ਮੇਰਾ ਕਿੰਨਾ ਲੱਗ ਗਿਆ? ਇੱਥੇ ਮੇਰਾ ਲੱਗ ਗਿਆ 95, ਮਤਲਬ 1000 ਰੁਪਈਆ ਲੱਗਾ। 1000 ਰੁਪਏ ਦੇ ਵਿੱਚ ਜਿਹੜਾ ਮੇਰਾ ਲੋਸ ਆ ਉਹ ਮੈਕਸਿਮਮ ਕਿੰਨਾ ਹੋ ਗਿਆ? 22,000। ਹੁਣ ਮੇਰਾ ਲੋਸ ਜਿਹੜਾ ਹੋ ਗਿਆ ਉਹ ਕਿੰਨਾ ਹੋ ਗਿਆ? ਮੈਕਸਿਮਮ ਮੇਰਾ 22,000 ਤੋਂ ਜ਼ਿਆਦਾ ਲੋਸ ਨਹੀਂ ਹੋ ਸਕਦਾ, ਠੀਕ ਹੈ ਨਾ? 22,000 ਤੋਂ ਜ਼ਿਆਦਾ ਲੋਸ ਨਹੀਂ ਹੋ ਸਕਦਾ। ਚਾਹੇ ਮਾਰਕੀਟ ਹੁਣ 47,000 ਤੋਂ ਭਾਵੇਂ 40,000 ਤੇ ਚੱਲ ਜੇ, 30,000 ਤੇ ਚੱਲ ਜੇ, 20,000 ਤੇ ਚੱਲ ਜੇ, ਮਾਰਕੀਟ ਭਾਵੇਂ ਡੁੱਬ ਜਾਵੇ, ਮੇਰਾ 20,000 ਤੋਂ ਜ਼ਿਆਦਾ ਘਾਟਾ ਨਹੀਂ ਹੋ ਸਕਦਾ, ਠੀਕ ਹੈ। ਤਾਂ ਮੈਂ ਸਿਰਫ 1000 ਰੁਪਈਆ ਐਕਸਟਰਾ ਪੇ ਕੀਤਾ ਆ। 1000 ਰੁਪਏ ਦੇ ਨਾਲ ਮੇਰਾ ਮੈਕਸਿਮਮ ਪ੍ਰੋਫਿਟ ਲੋਸ ਜਿਹੜਾ ਹੈਗਾ ਉਹ ਕੀ ਹੋ ਗਿਆ? ਕੈਪ ਹੋ ਗਿਆ। ਹੁਣ ਅਗਰ ਮੇਰੇ ਐਨਾਲਿਸਿਸ ਦੇ ਅਕੋਰਡਿੰਗ ਮਾਰਕੀਟ ਤਾਂਹ ਜਾਂਦੀ ਹੈ, ਮੈਨੂੰ ਅਨਲਿਮਿਟਿਡ ਪ੍ਰੋਫਿਟ ਹੈਗਾ ਆ, ਬਟ ਅਗਰ ਪਿੱਛੇ ਨੂੰ ਜਾਂਦੀ ਆ ਤਾਂ ਮੇਰਾ ਲੋਸ ਜਿਹੜਾ ਨਾ ਉਹ ਕੈਪ ਹੋ ਗਿਆ, ਠੀਕ ਹੈ ਨਾ? ਉਹ ਕੈਪ ਹੋ ਗਿਆ ਕਿੰਨੇ ਤੇ? 22,000 ਦੇ ਉੱਤੇ। 22,000 ਤੋਂ ਉੱਪਰ ਨਹੀਂ ਜਾ ਸਕਦਾ ਮੈਂ। ਹੁਣ ਇਹਨੂੰ ਹੁਣ ਉਲਟੇ ਪਾਸੇ ਬਣਾਉਂਦੇ ਆ ਕਿ ਅਗਰ ਮੈਨੂੰ ਲੱਗਦਾ ਕਿ ਮਾਰਕੀਟ ਥੱਲੇ ਡਿੱਗ ਜਾਏਗੀ, ਫੇਰ ਕੀ ਹੋਊਗਾ, ਫੇਰ ਆਪਾਂ ਕਿੱਦਾਂ ਬਣਾਵਾਂਗੇ, ਹੈਜਿੰਗ ਕਿੱਦਾਂ ਕਰਾਂਗੇ? ਤਾਂ ਮੈਂ ਇਹਨੂੰ ਕਰਦਾ ਕਿ ਮੈਂ ਪਹਿਲੇ ਫਿਊਚਰ ਜਿਹੜਾ ਹੈਗਾ ਇਹਨੂੰ ਮੈਂ ਸੈੱਲ ਕਰ ਦਾਂਗਾ। ਹੁਣ ਡਾਊਨ ਸਾਈਡ ਦਾ ਬਣਾਉਣਾ ਮੈਂ, ਤਾਂ ਮੈਂ ਇਹਨੂੰ ਸੈੱਲ ਕਰ ਦਾਂਗਾ। ਹੁਣ ਪਿਛਲੇ ਪਾਸੇ ਨੂੰ ਮੈਨੂੰ ਪ੍ਰੋਫਿਟ ਆ। ਪਿਛਲੇ ਪਾਸੇ ਨੂੰ ਹੁਣ ਦੇਖੋ, ਮੈਂ ਪੈਂਦੇ ਲੈਂਦੇ ਪ੍ਰੋਫਿਟ ਦੇ ਵਿੱਚ ਆ ਗਿਆ। ਕਿਉਂ? ਕਿਉਂਕਿ ਮਾਰਕੀਟ ਦਾ ਜਿਹੜਾ ਰੇਟ ਆ ਉਹ ਕਿੰਨਾ ਆ? 4792 ਆ। ਮਾਰਕੀਟ ਦਾ ਕਿੰਨਾ ਰੇਟ ਆ? 47,092। ਫਿਊਚਰ ਕਿੰਨੇ ਤੇ ਚੱਲਣ ਡਿਆ ਮੇਰਾ? ਫਿਊਚਰ ਚੱਲਣ ਡਿਆ ਮੇਰਾ 47,390 ਦੇ ਉੱਤੇ। 47,390 ਦੇ ਉੱਤੇ ਮੇਰਾ ਰੇਟ ਚੱਲਣ ਡਿਆ। ਹੁਣ ਇਸ ਰੇਟ ਤੋਂ ਮਾਰਕੀਟ ਥੱਲੇ ਆ। 47,390 ਕਿਹਦਾ ਰੇਟ ਆ? ਫਿਊਚਰ ਦਾ। ਸਪੋਟ ਦਾ ਰੇਟ ਕਿੰਨਾ ਹੈਗਾ? 47,092। ਤਾਂ ਮੈਂ ਆਲਰੇਡੀ ਪ੍ਰੋਫਿਟ ਦੇ ਵਿੱਚ ਆ, ਤਾਂ ਇੱਥੇ ਮੇਰਾ ਆਲਰੇਡੀ ਪ੍ਰੋਫਿਟ ਚੱਲਦਾ ਹੋਵੇਗਾ, ਠੀਕ ਹੈ ਨਾ, ਜਦੋਂ ਮੈਂ ਇਹਨੂੰ ਸੈੱਲ ਕਰਾਂਗਾ। ਪਰ ਸੈੱਲ ਕਰਨ ਤੇ ਮੈਨੂੰ ਪੈਸੇ ਕਿੰਨੇ ਲੱਗਣੇ ਆ? ਸੈੱਲ ਕਰਨ ਤੇ ਮੈਨੂੰ ਪੈਸੇ ਲੱਗਣੇ ਆ 93,000। ਇਹਦੇ 'ਚੋਂ 94,000 ਹੀ ਲਾ ਲਓ, 93,988 ਰੁਪਈਏ ਆ। ਤਾਂ ਮੈਂ ਇਹਨੂੰ ਮੋਟਾ ਮੋਟਾ 94,000 ਮੰਨ ਲੈਂਦਾ ਕਿ ਮੇਰਾ 94,000 ਜਿਹੜਾ ਇਹ ਲੱਗੇਗਾ, ਠੀਕ ਹੈ। ਮੈਂ ਇੱਥੇ ਲਗਾ ਦਿੰਦਾ 94,000 ਮੇਰਾ ਲੱਗਣਾ ਅਗਰ ਮੈਂ ਇਹਨੂੰ ਫਿਊਚਰ ਨੂੰ ਸੈੱਲ ਕਰਦਾ, ਠੀਕ ਹੈ। ਹੁਣ ਅਪਸਾਈਡ ਦੇ ਉੱਤੇ ਮੇਰਾ ਲੋਸ ਆ। ਮੇਰਾ ਅਪਸਾਈਡ ਦੇ ਉੱਤੇ ਕੀ ਹੈਗਾ? ਅਨਲਿਮਿਟਿਡ ਲੋਸ ਆ। ਮੈਂ ਇਹਨੂੰ ਹੈਜ ਕਰਨਾ ਚਾਹੁੰਦਾ, ਮਤਲਬ ਮੈਂ ਇਹਦੇ ਉੱਤੇ ਵੀ ਇੱਕ ਕੈਪ ਪਾਉਣਾ ਚਾਹੁੰਦਾ ਕਿ ਬਾਈ ਮੈਨੂੰ ਅਨਲਿਮਿਟਿਡ ਲੋਸ ਨਹੀਂ ਚਾਹੀਦਾ। ਤਾਂ ਮੈਂ ਇਹਦੇ ਵਾਸਤੇ ਕੀ ਕਰਾਂਗਾ? ਇੱਕ ਕਾਲ ਬਾਏ ਕਰਾਂਗਾ, ਠੀਕ ਹੈ ਨਾ? ਤਾਂ ਮੈਂ ਕਾਲ ਬਾਏ ਕਰਦਾ। ਹੁਣ ਮੈਂ ਕਾਲ ਬਾਏ ਜਿਹੜੀ ਕਰਾਂਗਾ ਨਾ, ਇਹਦੇ ਵਿੱਚ ਵੀ ਤੁਸੀਂ ਜਿਹੜੀ ਮਰਜ਼ੀ ਕਰ ਸਕਦੇ ਹੋ। ਜਿੱਦਾਂ ਮੰਨ ਲਓ ਕਿ ਮੈਂ ਹੁਣ 47,000 ਤੇ ਚੱਲਣ ਡਿਆ, ਮੈਂ ਇਹਦੀ 48,000 ਵਾਲੀ ਕਾਲ ਜਿਹੜੀ ਆ ਉਹਨੂੰ ਬਾਏ ਕਰਦਾ। 48,000 ਵਾਲੀ ਕਾਲ ਬਾਏ ਕਰਦਾ, 200 ਰੁਪਏ ਦੀ ਆ। ਤਾਂ ਇਹਦੇ ਉੱਤੇ ਲੱਗ ਗਿਆ ਕੈਪ, ਠੀਕ ਹੈ ਨਾ? ਹੁਣ ਕੈਪ ਲੱਗ ਗਿਆ ਤੇ ਮੇਰਾ ਹੁਣ ਜਿਹੜਾ ਲੋਸ ਆ ਉਹ ਕਿੰਨਾ ਹੋ ਗਿਆ ਮੈਕਸਿਮਮ? ਮੈਕਸਿਮਮ ਮੇਰਾ ਲੋਸ ਹੋ ਗਿਆ 12,000 ਰੁਪਈਆ, ਠੀਕ ਹੈ ਨਾ? 12,000 ਰੁਪਈਆ ਮੇਰਾ ਕੀ ਹੈਗਾ? ਮੈਕਸਿਮਮ ਲੋਸ ਹੈ। ਇਸ ਤੋਂ ਵੱਧ ਨਹੀਂ ਹੋ ਸਕਦਾ। ਮਾਰਕੀਟ ਭਾਵੇਂ ਜਿੱਥੇ ਮਰਜ਼ੀ ਚੱਲ ਜੇ, ਮੰਨ 47,000 ਤੇ ਆ ਨਾ, ਭਾਵੇਂ 50,000 ਚੱਲ ਜੇ, ਇਹਦੇ ਵਿੱਚ ਮੈਨੂੰ 12,000 ਤੋਂ ਉੱਪਰ ਲੋਸ ਨਹੀਂ ਹੋ ਸਕਦਾ। 12,000 ਦਾ ਕੈਪ ਆ, ਮੈਕਸਿਮਮ ਲੋਸ ਮੇਰਾ 12,000 ਆ, ਠੀਕ ਹੈ ਨਾ? ਹੁਣ ਮੈਨੂੰ ਪੈਸਾ ਕਿੰਨਾ ਚਾਹੀਦਾ? ਸਿਰਫ 97,000। ਤਾਂ 3000 ਦੇ ਕੇ ਮੈਂ ਆਪਣਾ ਲੋਸ ਜਿਹੜਾ ਨਾ ਉਹ 12,000 ਦੇ ਉੱਤੇ ਕੈਪ ਕਰ ਲਿਆ, ਜਿਹੜਾ ਕਿ ਮੇਰਾ ਅੱਗੇ ਪਹਿਲੇ ਲੱਖ ਦਾ ਲੱਖ ਹੀ ਜਾ ਸਕਦਾ ਸੀਗਾ, ਹੁਣ ਮੇਰਾ ਮੈਕਸਿਮਮ ਜਿਹੜਾ ਵਾ ਉਹ 12,000 ਹੀ ਜਾ ਸਕਦਾ ਆ, ਠੀਕ ਹੈ। ਹੁਣ ਆ ਲਾਸਟ ਮੋਸਟ ਇੰਪੋਰਟੈਂਟ ਪੁਆਇੰਟ। ਜਿਹੜੇ ਵੀ ਇੱਥੋਂ ਤੱਕ ਵੀਡੀਓ ਤੱਕ ਬਣੇ ਆ, ਬਹੁਤ ਬਹੁਤ ਧੰਨਵਾਦ। ਹੁਣ ਇੱਥੇ ਮੈਂ ਤੁਹਾਨੂੰ ਇੱਕ ਵਧੀਆ ਜਿਹੀ ਟ੍ਰਿਕ ਦੱਸਦਾ ਵਾਂ ਜਿਹਦੇ ਨਾਲ ਤੁਹਾਡੀਆਂ ਅੱਖਾਂ ਹੀ ਤਾਂ ਆ ਜਾਣਗੀਆਂ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ। ਤਾਂ ਦੇਖੋ, NSE ਨੇ ਸਾਨੂੰ ਇੱਕ ਫੀਚਰ ਦਿੱਤਾ ਹੋਇਆ ਜਿਹਦੇ ਵਿੱਚ ਆਪਣਾ ਹਜੇ ਪੈਸਾ ਕਿੰਨਾ ਲੱਗਣ ਡਿਆ? ਇਹਦੇ ਵਿੱਚ ਲੱਗਣ ਡਿਆ ਸਾਡਾ 97,400 ਰੁਪਈਆ, 97,400 ਰੁਪਈਆ। ਕਲੀਅਰ? ਹੁਣ ਦੇਖਿਓ, ਇਹਦੇ ਵਿੱਚ ਆਰਡਰ ਕਿੱਦਾਂ ਲੱਗਣ ਡਿਆ? ਪਹਿਲੇ ਸੈੱਲ ਦਾ ਲੱਗਣ ਡਿਆ, ਫਿਰ ਬਾਏ ਦਾ ਲੱਗਣ ਡਿਆ। ਆਪਾਂ ਇਹ ਕਰਨਾ ਹੈ ਕਿ ਪਹਿਲੇ ਬਾਏ ਦਾ ਕਰਨਾ, ਫਿਰ ਸੈੱਲ ਦਾ ਕਰਨਾ। ਤਾਂ ਮੈਂ ਬਾਏ ਵਾਲੇ ਨੂੰ ਚੱਕ ਕੇ ਨਾ ਉੱਪਰ ਕਰ ਦਿੰਨਾ, ਠੀਕ ਹੈ। ਹੁਣ ਪੈਸਾ ਵੇਖਿਓ ਕਿੰਨਾ ਰਹਿ ਗਿਆ। ਹੁਣ ਦੇਖੋ, ਪਹਿਲੇ ਮੇਰਾ 94,000 ਲੱਗਣ ਡਿਆ ਸੀ, ਹੁਣ ਕਿੰਨਾ ਲੱਗਣ ਡਿਆ? 32,000 ਲੱਗਣ ਡਿਆ, ਕੱਲਾ 32,000। ਇਹ ਹੈਜਿੰਗ ਆ ਔਰ ਇਹੋ ਹੀ ਮਾਰਜਿਨ ਫੈਸਿਲਿਟੀ ਆ। ਜਦੋਂ ਤੁਸੀਂ ਪਹਿਲੇ ਬਾਏ ਦਾ ਆਰਡਰ ਲਾਓਗੇ, ਜਦੋਂ ਵੀ ਤੁਸੀਂ ਹੈਜਿੰਗ ਕਰਨੀ ਆ, ਪਲੀਜ਼ ਨੋਟ ਕਰੋ, ਪਹਿਲੇ ਬਾਏ ਦਾ ਆਰਡਰ ਲਾਉਣਾ ਤੇ ਫਿਰ ਤੁਸੀਂ ਸੈੱਲ ਦਾ ਆਰਡਰ ਲਗਾਉਣਾ। ਜਿਹੜੀ ਚੀਜ਼ ਪਹਿਲੇ ਸਾਨੂੰ 97,000 ਦੀ ਪੈਣ ਡਈ ਸੀ, ਹੁਣ ਉਹ ਸਾਨੂੰ ਪਏਗੀ ਸਿਰਫ ਤੇ ਸਿਰਫ 32,000 ਦੀ।
ਠੀਕ ਹੈ ਨਾ? ਔਰ ਲੋਸ ਕਿੰਨਾ ਹੈਗਾ? ਲੋਸ ਮੇਰਾ ਸਿਰਫ 12,000 ਆ। ਹੁਣ ਮੈਂ 32,000 ਲਾ ਕੇ 12,000 ਹੀ ਬਚਾਉਣ ਡਿਆ, ਠੀਕ ਹੈ ਨਾ? ਪਰ ਮੇਰੇ ਬੈਲੈਂਸ 'ਚ ਕਿੰਨਾ ਹੋਏਗਾ? ਲੱਖ ਰੁਪਈਆ, ਠੀਕ ਹੈ ਨਾ? ਸਾਨੂੰ ਚਾਹੀਦਾ ਲੱਖ ਰੁਪਈਆ ਹੀ ਆ। ਹੁਣ ਹੋਰ ਦੱਸਦਾ ਗੱਲ, ਹੁਣ ਮੇਰਾ ਆ ਗਿਆ 1/3। ਮੈਂ ਲੱਖ ਰੁਪਈਆ ਮੇਰੇ ਜੇਬ 'ਚ ਪਿਆ, ਮੰਨ ਲਓ ਲੱਖ ਰੁਪਈਆ ਮੇਰੇ ਜੇਬ 'ਚ ਪਿਆ, ਤੇ ਹੁਣ ਮੈਂ 32,000 ਦੇ ਵਿੱਚ ਇੱਕ ਟ੍ਰੇਡ ਐਗਜ਼ੀਕਿਊਟ ਕਰ ਸਕਦਾ। ਹੁਣ ਇਹਦੇ ਵਰਗੇ ਮੈਂ ਤਿੰਨ ਕਰ ਸਕਦਾ ਐਗਜ਼ੀਕਿਊਟ। ਤਾਂ ਮੈਂ ਫਿਊਚਰ ਦੇ ਲੋਟ ਤਿੰਨ ਖਰੀਦ ਲੈਣਾ, ਠੀਕ ਹੈ ਨਾ? ਇੱਕ, ਦੋ, ਤਿੰਨ। ਹੁਣ ਇਹਦੇ ਵਿੱਚ ਕਿੰਨਾ ਲੱਗਣ ਡਿਆ? 2,20,000 ਲੱਗਣ ਡਿਆ। ਅਗਰ ਮੈਂ ਫਿਊਚਰ ਦੇ ਲੋਟ ਵਧਾ ਦਿੰਦਾ, ਬਟ ਹੈਜ ਜਿਹੜਾ ਮੇਰਾ ਹੈਗਾ ਉਹਨੂੰ ਮੈਂ ਕਿੰਨਾ ਰਹਿਣ ਦੇਣਾ? ਇੱਕ ਹੀ ਰਹਿਣ ਦੇਣਾ। 2,20,000 ਰੁਪਈਆ ਲੱਗਾ, ਠੀਕ ਹੈ। ਤਾਂ ਮੈਂ ਹੁਣ ਇਹ ਜਿਹੜੀ HedgING ਹੈ ਨਾ, ਇਹਨੂੰ ਵੀ ਤਿੰਨ ਹੀ ਕਰ ਦਿੰਦਾ। ਹੈਜ ਜਿਹੜਾ ਮੇਰਾ ਉਹਨੂੰ ਵੀ ਮੈਂ ਤਿੰਨ ਕਰ ਦਿੰਦਾ, ਇੱਕ, ਦੋ, ਤਿੰਨ। ਹੁਣ ਦੇਖੋ ਕਿੰਨਾ ਹੋ ਗਿਆ। ਹੁਣ ਇੱਥੇ ਰੇਟ ਆ ਗਿਆ ਮੇਰਾ 96,000, ਠੀਕ ਹੈ ਨਾ? 96,000 ਮੇਰਾ ਰੇਟ ਆ ਗਿਆ। ਹੁਣ 96,000 ਦੇ ਉੱਤੇ ਇੱਥੇ ਹੁਣ ਬਾਈ ਤਿੰਨ ਤਿੰਨ ਗੁਣਾ ਨਾਲ ਰੇਟ ਤੁਹਾਡੇ ਵਧਣਗੇ ਨਾ ਪ੍ਰੋਫਿਟ। ਔਰ ਆਹ ਜਿਹੜਾ ਤੁਹਾਡਾ ਵਾ ਇਹ ਕੈਪ ਆ, ਇਹ ਕਿੰਨਾ ਕੈਪ ਹੋ ਗਿਆ? ਇਹ 37,000 ਕੈਪ ਆ ਤੁਹਾਡਾ ਬਸ, ਮਤਲਬ 40% ਦਾ ਤੁਸੀਂ ਲੋਸ। ਪਰ ਕੀ ਆ, ਸੇਮ ਕੈਪੀਟਲ ਦੇ ਵਿੱਚ ਜਿੱਥੇ ਤੁਸੀਂ ਪਹਿਲੇ ਇੱਕ ਹੀ ਲੋਟ ਲੈ ਪਾ ਰਹੇ ਸੀਗੇ, ਹੁਣ ਤੁਸੀਂ ਕਿੰਨੇ ਲੈ ਪਾ ਰਹੇ ਹੋ? ਤਿੰਨ ਲੋਟ ਲੈ ਪਾ ਰਹੇ ਹੋ। ਹੁਣ ਮੈਂ ਇੱਥੇ ਇਹਦਾ ਆਰਡਰ ਚੇਂਜ ਤੁਹਾਨੂੰ ਕਰਕੇ ਦਿਖਾਉਣਾ ਕਿ ਜੇ ਮੈਂ ਆਰਡਰ ਚੇਂਜ ਕਰ ਦਿੰਦਾ ਕਿ ਫਿਰ ਮੈਂ ਸੈੱਲ ਉੱਪਰ ਕਰ ਦਿੰਦਾ ਤੇ ਬਾਏ ਥੱਲੇ ਕਰ ਦਿੰਦਾ, ਫਿਰ ਕਿੰਨਾ ਪੈਸਾ ਚਾਹੀਦਾ ਹੋਊਗਾ? ਫਿਰ ਮੈਨੂੰ 2,92,000 ਚਾਹੀਦਾ, 2,92,000 ਚਾਹੀਦਾ। ਪਰ ਜੇ ਤੁਸੀਂ ਸਿਰਫ ਐਸੇ ਚੀਜ਼ ਨੂੰ, ਆਹੀ ਟ੍ਰਿਕ ਹੈਗੀ ਆ, ਆਹੀ ਟ੍ਰਿਕ ਹੈਗੀ ਆ, ਇਹਨੂੰ ਮੈਂ ਬਾਏ ਕਰ ਦਿੰਦਾ ਪਹਿਲੇ, ਤੇ ਹੁਣ ਵੇਖ ਲਓ 96,000 ਤੇ ਪਹੁੰਚ ਗਈ ਗੇਮ ਫਿਰ ਤੋਂ 292 ਤੋਂ। ਇਹ HedgING ਆ, ਠੀਕ ਹੈ ਨਾ? ਤੋਂ ਵੱਡੇ ਲੋਕ ਜਿਹੜੇ ਹੈਗੇ ਆ ਨਾ, ਆਪਣੇ ਘੱਟ ਪੈਸਿਆਂ ਦੇ ਵਿੱਚ ਵੀ ਜਿਹੜੀ ਆਪਾਂ ਮਤਲਬ ਕਹਿਣ ਤੋਂ ਭਾਵ ਕਿ ਆਪਾਂ ਜਿਹੜਾ ਟ੍ਰੇਡ ਆ ਉਹ ਲੈ ਸਕਦੇ ਆ। ਤੇ ਜਿੱਦਾਂ ਮੈਂ ਵੀਡੀਓ ਦੇ ਸ਼ੁਰੂ ਤੇ ਗੱਲ ਕੀਤੀ ਸੀ ਕਿ 50,000 ਤੋਂ ਘੱਟ ਵੀ ਆਪਾਂ ਜਿਹੜੀ ਆ HedgING ਉਹ ਕਰ ਸਕਦੇ ਆ। ਤਾਂ ਤੁਸੀਂ ਆ ਇੱਕ ਇੱਕ ਲੋਟ ਜਦੋਂ ਲੈ ਕੇ ਕਰਦੇ ਹੋ, ਦੇਖੋ ਪ੍ਰੈਕਟਿਸ ਤੁਸੀਂ ਇੱਕ ਇੱਕ ਲੋਟ ਨਾ ਕਰੋ, ਤਾਂ ਆ ਕਿੰਨਾ ਲੱਗੇਗਾ? 32,000 ਲੱਗੇਗਾ। 32,000 ਲਗਾ ਕੇ ਤੁਸੀਂ ਆਪਣੀ ਜਿਹੜੀਆਂ HedgING ਦੀਆਂ ਜਿਹੜੀਆਂ ਜਿਹੜੇ ਹੈਗੇ ਆ ਆਪਣੀ ਪ੍ਰੈਕਟਿਸ ਆ ਉਹਨੂੰ ਤੁਸੀਂ ਕਰੋ, ਠੀਕ ਹੈ, ਉਹਨੂੰ ਤੁਸੀਂ ਕਰੋ। ਤੇ ਉਮੀਦ ਹੈ ਤੁਹਾਨੂੰ ਆ ਜਿਹੜੀ ਵੀਡੀਓ ਪਸੰਦ ਆਈ ਹੋਵੇਗੀ। ਔਰ ਇੱਕ ਹਾਂ ਗੱਲ ਪਲੀਜ਼ ਰਹਿ ਗਈ ਹੈ ਮੇਰੀ ਵੀ ਬਾਏ ਦਾ ਤੁਹਾਨੂੰ ਮੈਂ ਦੱਸ ਦਿੱਤਾ ਕਿ ਜਦੋਂ ਬਾਏ ਕਰਨਾ ਨਾ ਹੈਜ, ਜਦੋਂ ਵੀ ਬਾਏ ਕਰਨਾ ਪਹਿਲੇ ਬਾਏ ਦਾ ਟ੍ਰੇਡ ਐਗਜ਼ੀਕਿਊਟ ਹੋਣਾ ਚਾਹੀਦਾ, ਫਿਰ ਸੈੱਲ ਦਾ ਹੋਣਾ ਚਾਹੀਦਾ, ਠੀਕ ਹੈ ਨਾ? ਇਹ ਕਦੋਂ ਆ? ਜਦੋਂ ਤੁਸੀਂ ਬਾਏ ਕਰਨਾ। ਪਰ ਜਦੋਂ ਤੁਸੀਂ ਚੀਜ਼ ਨੂੰ ਸੈੱਲ ਕਰਨਾ ਨਾ, ਤਾਂ ਪਹਿਲੇ ਤੁਹਾਨੂੰ ਸੈੱਲ ਵਾਲਾ ਆਰਡਰ ਜਿਹੜਾ ਨਾ ਉਹਨੂੰ ਕੱਢਣਾ ਪੈਣਾ, ਫਿਰ ਉਸ ਤੋਂ ਬਾਅਦ ਬਾਏ ਵਾਲਾ ਆਰਡਰ ਜਿਹੜਾ ਉਹ ਕੱਢਣਾ ਪੈਣਾ। ਇਹ ਯਾਦ ਰੱਖਿਓ, ਕਿਉਂਕਿ ਬਾਏ ਦੇ ਟਾਈਮ ਅਗਰ ਆਹ ਚੀਜ਼ ਤੁਸੀਂ ਕਰ ਦਿੱਤੀ ਔਰ ਸੈੱਲ ਦੇ ਟਾਈਮ ਪਹਿਲੇ ਬਾਏ ਨੂੰ ਸੈੱਲ ਕੀਤਾ, ਫਿਰ ਸੈੱਲ ਨੂੰ ਸੈੱਲ ਕੀਤਾ ਨਾ, ਤਾਂ ਬਾਏ ਜਿਹੜਾ ਹੋਏਗਾ ਇਹ ਤੇ ਨਿਕਲ ਜਾਏਗਾ, ਬਟ ਇਹਦਾ ਤੁਹਾਡੇ ਕੋਲ ਮਾਰਜਿਨ ਪਿਆ ਨਹੀਂ ਹੋਏਗਾ, ਠੀਕ ਹੈ ਨਾ? ਇਹਦਾ ਤੁਹਾਡੇ ਕੋਲ ਮਾਰਜਿਨ ਪਿਆ ਨਹੀਂ ਹੋਏਗਾ। ਇਸ ਕਰਕੇ ਪਹਿਲੇ ਆਹ ਜਿਹੜੀ ਹੈਜ ਆ ਨਾ, ਇਹਨੂੰ ਆਪਾਂ ਬਾਹਰ ਕੱਢ ਦੇਣਾ, ਫਿਰ ਆਪਾਂ ਬਾਏ ਨੂੰ ਬਾਹਰ ਕੱਢਣਾ ਵਾ। ਤਾਂ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਵਾ, ਨਹੀਂ ਤਾਂ ਜਿਹੜੀ ਮਾਰਜਿਨ ਕਾਲ ਹੈ ਨਾ ਤੁਹਾਨੂੰ ਉਹ ਆ ਸਕਦੀ ਆ ਬ੍ਰੋਕਰ ਵੱਲੋਂ ਕਿ ਤੁਹਾਡਾ ਪੈਸਾ ਜਿਹੜਾ ਸ਼ੋਰਟ ਹੋ ਗਿਆ, ਤੁਸੀਂ ਇਹਨੂੰ ਫਿਲ ਕਰੋ, ਠੀਕ ਹੈ। ਤਾਂ ਬਾਏ ਟਾਈਮ ਬਾਏ ਪਹਿਲੇ ਕਰਨਾ, ਬਾਏ ਪਹਿਲੇ ਕਰਨਾ, ਫਿਰ ਸੈੱਲ ਕਰਨਾ। ਔਰ ਜਦੋਂ ਸੈਲਿੰਗ ਕਰਨੀ ਆ ਉਦੋਂ ਤੁਸੀਂ ਮਤਲਬ ਵੇਚਣਾ ਵਾ, ਆਹ ਤਾਂ ਖਰੀਦ ਤੇ ਲਿਆ ਨਾ ਹੁਣ ਇਹਨੂੰ, ਆ ਜਦੋਂ ਆਰਡਰ ਮੈਂ ਐਗਜ਼ੀਕਿਊਟ ਕਰਾਂਗਾ, ਹੁਣ ਇਹਦੇ ਆਰਡਰ ਕਿੱਧਰੋਂ ਐਗਜ਼ੀਕਿਊਟ ਹੋਣੇ ਆ? ਆਰਡਰ ਆ ਸਿੱਧਾ ਐਗਜ਼ੀਕਿਊਟ ਆਲ ਕਰਾਂਗੇ ਨਾ ਜਦੋਂ, ਤਾਂ ਆਹ ਆਰਡਰ ਜਿਹੜੇ ਆ ਮੇਰੇ ਫਟਫਟ ਜਿਹੜੇ ਆ ਆਰਡਰ ਲੱਗ ਜਾਣੇ ਆ, ਠੀਕ ਹੈ ਨਾ? ਆਹ ਮਾਰਕੀਟ ਕਲੋਜ਼ ਹੈ, ਇੱਥੇ ਆਰਡਰ ਜਿਹੜੇ ਫਟਾਫਟ ਲੱਗ ਜਾਣੇ ਆ। ਤਾਂ ਆਹ ਆ ਪਹਿਲਾ HedgING Future ਦੇ ਨਾਲ ਪਹਿਲੀ ਵੀਡੀਓ ਹੈਗੀ। ਆਪਸ਼ਨ ਦਾ ਵੀ ਮੈਨੂੰ ਉਮੀਦ ਹੈ ਕਿ ਤੁਹਾਨੂੰ ਬੇਸਿਕ ਜਿਹੜੇ ਸਮਝ ਲੱਗ ਗਏ ਹੋਣਗੇ ਕਿ ਕਿੰਨਾ ਵਾਸਤੇ ਜਿਹੜੇ ਹੀ ਆਪਸ਼ਨ ਜਿਹੜੇ ਹੀ ਬਣਾਏ ਗਏ ਸੀਗੇ।
ਔਰ ਆਪਾਂ ਕਿੰਨਾਂ ਚੀਜ਼ਾਂ ਵਾਸਤੇ ਇਹਨਾਂ ਨੂੰ ਯੂਜ਼ ਕਰ ਰਹੇ ਹਾਂ। ਆਪਸ਼ਨ ਸਿਰਫ ਡਿਕੇ ਹੋਣ ਵਾਸਤੇ ਬਣਾਏ ਗਏ ਆ, ਇੱਕ ਇੰਸ਼ੋਰੈਂਸ ਪਰਪਸ ਵਾਸਤੇ ਬਣਾਏ ਗਏ ਆ ਕਿ ਮਾਰਕੀਟ ਦਾ ਡਾਊਨ ਸਾਈਡ ਰਿਸਕ ਨੂੰ ਮੈਨੇਜ ਕਰ ਸਕੀਏ, ਠੀਕ ਹੈ। ਤੁਸੀਂ ਵੀ ਆਪਸ਼ਨ ਨੂੰ ਇੱਕ ਸੈਲਰ ਪਰਸਪੈਕਟਿਵ ਵੱਲੋਂ ਦੇਖੋ ਕਿ ਇਹ ਇੱਕ ਸਾਡੇ ਵਾਸਤੇ ਵਰਦਾਨ ਆ, ਜਿਹਦੇ ਨਾਲ ਸਾਡਾ ਲੋਸ ਜਿਹੜਾ ਨਾ ਉਹ ਘੱਟ ਹੋ ਸਕਦਾ। ਇਹਦੇ ਵਿੱਚ ਬਾਇਰ ਬਣ ਕੇ ਨਾ ਆਓ, ਇਹਦੇ ਵਿੱਚ ਇਹਨੂੰ ਸੈਲਿੰਗ ਕਰਕੇ ਕਰੋ ਜਾਂ ਆਪਣੇ ਲੋਸ ਨੂੰ ਕਵਰ ਕਰਨ ਵਾਸਤੇ ਕਰੋ। ਦੇਖੋ, ਜੇ ਤੁਹਾਡੇ ਕੋਲ 50,000 ਹੈਗਾ ਤਾਂ 50,000 ਦੇ ਨਾਲ ਵੀ ਤੁਸੀਂ ਬਹੁਤ ਵਧੀਆ ਜਿਹੜੀ ਆ, ਜਿੱਦਾਂ ਹੁਣ ਆਪਾਂ ਸਟ੍ਰੈਟਜੀ ਬਣਾ ਲਈ ਆ ਫਿਊਚਰ ਦੇ ਨਾਲ, ਉਹ ਕਰੋ, ਕਿਉਂਕਿ ਫਿਊਚਰ ਡਿਕੇ ਨਹੀਂ ਹੋਏਗਾ। ਤੁਹਾਡਾ ਕੋਈ ਵੀ ਟ੍ਰੇਡ ਹੈਗਾ, ਜਿੱਦਾਂ ਮੰਨ ਲਓ ਤੁਹਾਨੂੰ ਮੂਵਿੰਗ ਐਵਰੇਜ ਲੱਗਣ ਡਈ ਆ ਵੀ ਉਹ ਮਾਰਕੀਟ ਮੂਵਿੰਗ ਐਵਰੇਜ ਤੋਂ ਤਾਂਹ ਜਾਣ ਡਿਆ, ਬੈਂਕ ਨਿਫਟੀ ਤਾਂਹ ਚਲਾ ਗਿਆ, ਤਾਂ ਤੁਸੀਂ ਭਾਈ ਇੱਥੇ ਫਿਊਚਰ ਬਾਏ ਕਰ ਲਓ ਔਰ ਜਿਹੜੀ ਪੁੱਟ ਆ ਨਾ ਉਹਨੂੰ ਬਾਏ ਕਰ ਲਓ। ਹੁਣ ਫਿਊਚਰ ਤੇ ਤਾਂਹ ਜਾਏਗਾ, ਤੁਹਾਨੂੰ ਪ੍ਰੋਫਿਟ ਹੋਏਗਾ, ਬਟ ਆਹ ਜਿਹੜਾ ਪੁੱਟ ਇੰਸ਼ੋਰੈਂਸ ਬਾਏ ਕੀਤੀ ਹੈ ਨਾ, ਇਹਨੇ ਲੋਸ ਦੇ ਉੱਤੇ ਕੈਪ ਲਾ ਦੇਣਾ ਕਿ ਪਿੱਛੇ ਪਿੱਛੇ ਮਿਨੀਮਮ ਇੱਕ ਕੋਸਟ ਜਿਹੜਾ ਹੋਏਗਾ ਤੁਹਾਡਾ ਹੋਏਗਾ। ਜਿੱਦਾਂ ਆਹ ਕਿ ਫਿਊਚਰ ਜਿਹੜਾ ਅੱਗੇ ਜਾ ਰਿਹਾ, ਇਹ ਤਾਂ ਤੁਹਾਨੂੰ ਪ੍ਰੋਫਿਟ ਦਿੰਦਾ ਰਹੇਗਾ ਮੈਕਸੀਮਮ, ਪਰ ਜਿਹੜੀ ਪੁੱਟ ਬਾਏ ਕਰ ਲਾਂਗੇ ਨਾ, ਪੁੱਟ ਬਾਏ ਕਰ ਲਾਂਗੇ, ਉਹ ਕੀ ਕਰਨ ਡਈ ਆ? ਉਹ ਸਿਰਫ ਇੱਕ ਇੱਥੇ ਕੈਪ ਲਾ ਦਿੰਦੀ ਹੈ ਕਿ ਇਸ ਤੋਂ ਉੱਪਰ ਤੁਹਾਨੂੰ ਲੋਸ ਨਹੀਂ ਹੋਏਗਾ, ਇੰਨਾ ਹੀ ਲੋਸ ਹੈਗਾ ਮੈਕਸੀਮਮ, ਠੀਕ ਹੈ। ਤਾਂ ਆਹ ਵੀਡੀਓ ਨੰਬਰ 1 ਹੈਗੀ ਆ ਅਸੀਂ। ਹੁਣ ਆਪਾਂ ਇਸ ਤੋਂ ਅੱਗੇ ਜਾਵਾਂਗੇ ਨਾ, ਤਾਂ ਕੋਈ 5, 10, 15, 20 ਵੀਡੀਓਜ਼ ਆਪਾਂ ਬਣਾਵਾਂਗੇ ਜਿਹਦੇ ਵਿੱਚ ਹੈਜਿੰਗ ਆ, ਅਲੱਗ-ਅਲੱਗ ਸਟ੍ਰੈਟਜੀਜ਼ ਆ ਉਹਦੇ ਉੱਤੇ। ਆਹ ਫਿਊਚਰ ਦੇ ਨਾਲ ਪਹਿਲੀ ਹੀ ਸਿੰਪਲ, ਵੈਰੀ ਸਿੰਪਲ। ਇਸ ਤੋਂ ਬਾਅਦ ਥੋੜ੍ਹੀਆਂ ਕੰਪਲੈਕਸ ਹੋਣਗੀਆਂ ਔਰ ਥੋੜ੍ਹੀਆਂ ਜਿਹੜੀਆਂ ਐਡਵਾਂਸ ਵਾਲੀਆਂ ਵੀ ਹੋਣਗੀਆਂ, ਜਿਨ੍ਹਾਂ ਵਿੱਚ ਬਹੁਤ ਘੱਟ ਜਿਹੜਾ ਲੋਸ ਹੋਏਗਾ। ਆਪਾਂ ਹੁਣ ਜਿੱਦਾਂ 12,000 ਤੱਕ ਲੋਸ ਲੈ ਕੇ ਆਏ ਆ, 2-2, 3-3 ਹਜ਼ਾਰ ਤੱਕ ਵੀ ਆਪਾਂ ਲੋਸ ਲੈ ਕੇ ਆਉਣਾ, ਠੀਕ ਹੈ। ਚੈਨਲ ਦੇ ਨਾਲ ਪਲੀਜ਼ ਬਣੇ ਰਹੋ, ਵੀਡੀਓਜ਼ ਬਹੁਤ ਵਧੀਆ ਵਧੀਆ ਕੰਟੈਂਟ ਜਿਹੜਾ ਆਉਣ ਡਿਆ ਵਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਆਪਣੇ ਆਂਢ ਗੁਆਂਢ ਦੇ ਵਿੱਚ ਵੀ ਪਲੀਜ਼ ਚੈਨਲ ਬਾਰੇ ਦੱਸੋ, ਠੀਕ ਹੈ। ਔਰ ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਹੁੰਦੀਆਂ ਨੇ। ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤੇ ਅਗਰ ਕਿਸੇ ਨੇ ਸਟਾਕ ਮਾਰਕੀਟ ਦੇ ਬਾਰੇ ਕੋਈ ਗੱਲਬਾਤ ਕਰਨੀ ਹੋਏ, ਕੋਈ ਪੁੱਛਣਾ ਹੋਵੇ, ਕੁਛ ਮਾਰਕੀਟ ਸਿੱਖਣੀ ਆ ਜਾਂ ਕੋਈ ਕਿਸੇ ਨੇ ਕੋਚਿੰਗ ਕਰਨੀ ਆ, ਤਾਂ ਪਲੀਜ਼ ਤੁਸੀਂ ਸਾਨੂੰ WhatsApp number ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਡਿਸਪਲੇ ਹੋ ਰਿਹਾ ਵਾ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।